ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਕੀ ਹਾਲ ਚਾਲ ਤੁਹਾਡਾ? ਅਹ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਟਾਈਮ ਹੋ ਗਿਆ ਸ਼ਾਮਾਂ ਦਾ 6 ਵਜਣ ਲੱਗੇ ਆ। ਤੇ ਇਸ ਵੇਲੇ ਤਿਆਰੀ ਕੀਤੀ ਆ ਨਾ ਸੰਦੀਪ ਦੀਦੀ ਹੋਣਾ ਘਰ ਕੋਲ ਹੋਣਾ ਘਰ ਜਾਣ ਦੀ। ਤੇ ਪਹਿਲਾਂ ਤੇ ਵੀਡੀਓ ਬਣਦੀ ਰਹੀ ਇੱਥੇ ਹੁਣ ਹੁਣੀ ਗਏ ਆ ਜੇ ਉਹ। ਤੇ ਦਿਨੇ ਟਾਈਮ ਨਹੀਂ ਲੱਗਦਾ।
ਉਦੋਂ ਦਾ ਹੀ ਆਖਣ ਡਏ ਆ ਵੀ ਅਸੀਂ ਜਾਣਾ ਵਾ ਪਰ ਉਦੋਂ ਇਹ ਆ ਵੀ ਆਂਟੀ ਜੀ ਵਿਆਹ ਗਏ ਸੀ ਤੇ ਫਿਰ ਅਸੀਂ ਆਖਿਆ ਵੀ ਸਾਰੇ ਮੈਂਬਰ ਪੂਰੇ ਘਰ 'ਚ ਹੁਣ ਫੇਰ ਹੀ ਮਜ਼ਾ ਆਉਂਦਾ ਹਨਾ।
ਹਾਂਜੀ। ਮਜ਼ਾ ਆਉਂਦੀ
ਤੇ ਅਸੀਂ ਉਹਨਾਂ ਨੂੰ ਉਡੀਕਦੇ ਹਾਂ ਹੁਣ ਉਹ ਆਏ ਨੇ ਤੇ ਸਾਡਾ ਵੀ ਇੱਦਾਂ ਟਾਈਮ ਨਹੀਂ ਲੱਗਦਾ ਕੁਛ ਵੀਡੀਓ ਬਣਾਉਣ ਆ ਜਾਂਦੇ ਸੀ। ਤੇ ਅੱਜ ਫਿਰ ਸਾਡਾ ਟਾਈਮ ਲੱਗਾ ਕਿ ਅਸੀਂ ਬੱਚੇ ਵੀ ਘਰੇ ਨੇ ਤੇ ਚਲੋ ਹੁਣੇ ਹੁਣੇ ਜਾਂਦੇ ਹਾਂ ਕੱਲ ਨੂੰ ਫੇਰ ਜੇ ਉਹਨਾਂ ਨੇ ਵੀਡੀਓ ਬਣਾਉਣ ਆ ਗਏ ਕੱਲ ਫੇਰ ਰਹਿ ਜਾਣਾ।
ਹਾਂ ਤੇ ਕੱਲ ਦਾ ਇਹ ਜੇ ਦਿਨੇ ਜਾਂਦੇ ਤੇ ਫਿਰ ਬੱਚੇ ਘਰ ਨਹੀਂ ਹੁੰਦੇ ਉਦੋਂ।
ਹਾਂਜੀ।
ਇਹ ਸਵੇਰੇ ਇਸ ਵਕਤ ਸਕੂਲੇ ਚਲ ਜਾਂਦੇ ਆ ਤੇ ਹੁਣ ਬੱਚੇ ਘਰ ਹੈਗੇ ਆ ਤੇ ਹੁਣ ਸੋਚਿਆ ਵੀ ਚਲੋ ਹੁਣ ਜਾਂਦੇ ਆ। ਚਲੋ ਚੱਲਦੇ ਆ ਫਿਰ ਹਨਾ ਚੱਲ ਕੇ ਦੇਖਦੇ ਆ ਵੀ ਮਿਲਦੇ ਆ ਹਨਾ ਮਿਲਦੇ ਆ ਨਾਲੇ ਵਧਾਈ ਦੇ ਲੈ ਕੇ ਆਉਂਦੇ ਆ ਨਾਲੇ ਵਧਾਈ ਇਹਨਾਂ ਨੂੰ ਦੇ ਕੇ ਆਉਂਦੇ ਆ।
ਹਾਂ। ਹਾਂਜੀ ਵੈਸੇ ਤਾਂ ਉਦੋਂ ਦਾ ਅਹ, ਡੱਬਾ ਘੱਲਿਆ ਸੀ ਪਰ ਅਸੀਂ ਆਖਿਆ ਵੀ ਉਹ ਘਰ ਜਾਣਾ ਬਣਦਾ ਏ।
ਹਾਂਜੀ। ਨਹੀਂ ਉਹ ਘਰ ਜਾਣਾ ਬਣਦਾ ਵਾ ਤੇ ਸਾਰੇ ਪਰਿਵਾਰ ਦੇ ਨਾਲ ਹਨਾ ਆ ਗਏ ਆ। ਅੰਕਲ ਜੀ ਵੀ ਆਖਣ ਡੇ ਸੀ ਵੀ ਮੈਂ ਅਜੇ ਤੱਕ ਗੱਡੀ ਦੇਖੀ ਨਹੀਂ ਹੈਗੀ ਵੀ ਲੈ ਕੇ ਘਰ ਆਇਓ।
ਹਾਂਜੀ।
ਤੇ ਚਲੋ ਹਨੇਰਾ ਹੀ ਸਹੀ ਪਰ ਚਲੋ ਕੋਈ ਗੱਲ ਨਹੀਂ ਟਾਰਚ ਸਾਡੇ ਕੋਲ ਹੈਗੀ ਆ।
ਹਾਂਜੀ।
ਤੇ ਚੱਲੀਏ ਫਿਰ?
ਚਲੋ ਚਲੋ।
ਚਲੋ ਚੱਲੀਏ ਜੀ।
ਕਿਸ਼ਨ ਤਾਂ ਲਈ ਜੇ ਤੁਹਾਨੂੰ ਰਾਹ ਨਹੀਂ ਪਤਾ ਉਹਨਾਂ ਦਾ।
ਚਲੋ ਜੀ ਚੱਲੀਏ।
ਇਹ ਕੋ ਲਾ ਛੜੀ
ਇਹ ਤਾਂ ਆਉਣੀ ਆਉਣੀ ਜਦੋਂ ਆਪਾਂ ਜਾਣ- ਜਦੋਂ ਚੱਲਣਾ ਵਾ।
ਅੱਛਾ ਇਹ ਆਪਣਾ ਵੀ ਚੱਲਦੀ ਰਹਿਣੀ ਹੈ
ਨਾਲੇ ਵੇਨੇ ਕਿੰਨੀ ਕੁ ਦੂਰ ਆ।
ਇੱਥੇ ਮਿੰਟ ਆ ਜਾਣਗੇ ਨਾ।
ਪੂਰੇ ਗੇਅਰ ਪੈਣੇ ਵਾਲਾ ਜਦੋਂ ਘਰ ਆ ਜਾਣਾ ਤੁਹਾਨੂੰ। ਪ੍ਰੀਤੋ।
ਪਹਿਲਾਂ ਇੱਧਰ ਭੱਜੀ ਆਉਂਦੀ ਹੈ ਬਾਅਦ ਚ। ਗੱਡੀ ਆਉਣ ਲੱਗੀ
ਕੋਈ ਨਹੀਂ ਪਹੁੰਚ ਗਏ ਟਿਕਾਣੇ ਤੇ। ਚਲੋ ਚਲੋ ਖੋਲੋ ਬੂਹਾ। ਇਹ ਤੇਲ ਲੈਣ ਚਲ ਗਏ।
ਖੋਲ ਦੋ ਖੋਲ ਦੋ। ਨਹੀਂ ਤੇ ਬੈਗ ਗੇਰ ਪਾ ਲੈਣਾ ਫੇਰ।
ਤੇਲ ਚੋਂ ਲੱਗਿਆ ਪੈਪੂ ਲੈਂਦੇ ਜੇ ਕਿ ਨਹੀਂ ਹੈਂ ਪਰਸ ਸਾਡਾ ਘਰ ਰਹਿ ਗਿਆ ਉਹਨਾਂ ਨੇ ਗਾਣੀ ਆਉਣ ਦੇਣਾ ਨਜ਼ਰ ਹੈ
ਪਹਿਲਾਂ ਤੇ ਪਹਿਲਾਂ ਜਿੱਦਾਂ ਕੋਲ ਉਹ ਆ ਗਿਆ ਈ। ਯਾਰ ਪੈਸਾ ਕੋ ਲੈਂਦਾ ਨਹੀਂ
ਹੁਣ ਉਹਨਾਂ ਨੂੰ ਪੇਟੀਐਮ ਕਰੋ ਪੂਰਾ ਹੀ ਆਪ ਤਾਂ ਖਾ ਗਿਆ ਆਏ ਪਰਸ ਘਰ ਭੁੱਲ ਗਿਆ
ਯਾਰ ਪੈਸਾ ਨਹੀਂ ਕੋ ਲੈਂਦਾ ਸੀ
ਰੇਬਣ ਕਟਾਓ
ਪਰਸ ਘਰ ਭੁੱਲ ਗਿਆ ਹੁਣ ਪੇਟੀਐਮ ਕਰਦੇ ਫੋਨ ਆਈ
ਮਨ ਬਾਹਰ ਆ ਜਾ ਤੂੰ ਆ ਜਾ ਤੈਨੂੰ ਇਜਾਜ਼ਤ ਆ ਹੋਰ ਕਿਹਨੂੰ ਇਜਾਜ਼ਤ ਨਹੀਂ ਹੈਗੀ
ਚੇਤਾ ਹੀ ਨਹੀਂ ਯਾਰ
ਜਾ ਕੇ ਆਪਣੇ ਡੈਡੀ ਨੂੰ ਕਹਿ ਵੀ ਆ ਕਵਲ ਚਾਚੂ ਜੀ ਕਹਿੰਦੇ ਆ ਰੀਬਨ ਕਟਾ ਨਹੀਂ ਤੇ ਜੱਫੀ ਪਾ। ਜਾ ਕੇ ਡੈਡੀ ਨੂੰ ਕਹਿ ਕੇ ਆ ਜਾ।
ਜਾ ਕਹਿ ਦੇ
ਜਾ ਕਹਿ ਦੇ ਜਾ ਕੇ।
ਮੈਂ ਕਹਿ ਦਿੰਦੀ ਆ
ਯਾਰ ਬੜਾ ਭੁੱਖਾ ਏ
ਉਹ ਕਹਿੰਦੇ ਆ ਜਾਂ ਤੇ ਰੇਬਣ ਕਟਾਓ ਜਾਂ ਫਿਰ ਜੱਫੀ ਪਾਓ ਆਪਸ ਕਿਉਂ ਇੱਧਰ
ਮੈਨੂੰ ਪਾਓ
ਹਾਏ ਸੱਚੀ ਪਰਸ ਭੁੱਲ ਆਏ ਵੇ ਹੈ ਸੱਚੀ
ਸੱਚੀ ਨਹੀਂ ਲੈਂਦੇ ਅਸੀਂ
ਚੱਲ ਆਉਣ ਦੋ ਯਾਰ।
ਤੁਹਾਨੂੰ ਪਤਾ ਨਹੀਂ ਸੀਗਾ ਮੈਂ ਤੇਲ ਚੋਣਾ ਆ
ਨਾ
ਚੱਲ ਆਉਣ ਦੋ ਆਉਣ ਦੋ।
ਚਲ ਆ ਜਾ ਫਿਰ ਚੱਲ ਮਾਫ ਕੀਤਾ
ਹਜ਼ਾਰ ਸੀ ਹਜ਼ਾਰ
ਸਾ- ਸਾਰੇ ਪੈ ਸਾਰੇ ਪੈਸੇ ਅਸਲ 'ਚ ਗੱਡੀ ਤੇ ਲਾਤੇ ਆ ਆ ਜਾ ਮਾਮਾ
ਦੂਜਾ ਹਜ਼ਾਰ ਦੂਜਾ ਹਜ਼ਾਰ ਦੂਜਾ ਹਜ਼ਾਰ ਚੜ ਗਿਆ ਇਹਨਾਂ ਦੇ ਸਿਰ ਤੇ ਬਖਸ਼ਣਾ ਤੇ ਅਸੀਂ ਵੀ ਨਹੀਂ ਪੁੱਤ ਵੇਖੀ ਹਾਂ
ਡੱਬੇ ਵੀ
ਚਲੋ ਹੁਣ ਗੇਟ ਬੰਦ ਕਰੋ ਇਦਾਂ ਹੀ
ਮਹਾ ਮਹਾ ਤੇ ਕਾਬੂ ਆਇਆ ਸੀ ਵਿਚਾਰਾ।
ਸਰ ਇਹ ਬਾਤ ਸਤਿ ਸ੍ਰੀ ਅਕਾਲ ਬਾਊ ਜੀ
ਆ ਜਾ ਕੀ ਗੱਲ ਆ
ਅਸੀਂ ਅੰਕਲ
ਨਵੀਂ ਗੱਡੀ ਚੋਂ ਨਿਕਲਣ ਨੂੰ ਜੀ ਨਹੀਂ ਕਾਂਡਿਆ
ਕਾਲ ਜੀ ਸਤਿ ਸ਼੍ਰੀ ਅਕਾਲ ਮੈਂ ਮੱਕੀ ਦੀਆਂ ਪਕਾਉਣ ਡਈ
ਹੈ?
ਲੈ ਫਿਰ ਤੇ ਮੌਜਾਂ ਮੱਕੀ ਦੀਆਂ ਮੱਕਾਂ ਦੀਆਂ ਸੱਚੀ
ਸਾਗ ਨਾਲ ਸਤਿ ਸ਼੍ਰੀ ਅਕਾਲ ਵਧਾਈਆਂ ਹੋਣ ਜੀ ਵਧਾਈਆਂ
ਅਸੀਂ ਅੰਕਲ ਜੀ ਤੁਹਾਨੂੰ
ਹੈ ਵੀ ਇਹ
ਅਸੀਂ ਹੁਣੇ ਉੱਥੋਂ ਆਏ ਤਾਂ ਸਾਨੂੰ ਮਿਲਣੀ ਨਹੀਂ ਦੇ
ਹਾਂ
ਇੱਕ ਵਾਰੀ ਉਹ ਕਹਿੰਦੇ ਕਿ ਮਿਸਤਰੀ
ਵਧਾਈਆਂ ਹੋਣ ਜੀ ਤੁਹਾਨੂੰ
ਡੈਡੀ ਦੀ ਗੱਲ ਸੁਣੋ ਪਹਿਲਾਂ ਸਾਰੇ ਜਣੇ ਚੁੱਪ ਕਰ
ਇੱਕ ਵਾਰ ਮਿਸਤਰੀ ਦੀ ਗੱਲ ਹੋਣ ਡਈ ਨਾ ਉਹ ਆਂਦੇ ਤੁਹਾਡੀ ਮੰਗ ਕੀ ਆ ਉਹ ਆਂਦੇ ਵੀ ਇੱਕ ਤੇ ਬਰੀਜਾ ਗੱਡੀ ਤੇ ਮਾਂ ਨੂੰ ਚੂੜੀ ਮੈਨੂੰ ਉਹ ਚੇਤਾ ਆ ਗਿਆ ਈ ਬਰੀਜਾ ਗੱਡੀ
ਵਧੀਆ ਗੱਡੀ ਦਾ ਚੇਤਾ ਆ ਗਿਆ
ਆ ਗਈ ਆ ਆ ਗਈ
ਆ
ਚੂੜੀ ਰਹਿ ਗਈ ਕਹੋ ਹੁਣ
ਚੂੜੀ ਰਹਿ ਗਈ
ਵਾਹਿਗੁਰੂ ਲੈ ਬਈ ਹਾਂ ਤੁਹਾਡਾ ਤੇ ਆ ਸਾਡਾ ਤੇ ਹੁਣ ਤੁਸੀਂ ਸਾਡੇ ਡੱਬੇ ਵੱਲ ਨਹੀਂ ਵੇਖਣਾ ਅਸੀਂ ਤੁਹਾਡੇ ਵੱਲ ਨੀ
ਆਓ ਜਿਹੜਾ ਮੌਕੇ ਦੀ ਚੀਜ਼ ਖਾਣ ਵਾਲੀ ਹੈ
ਉਹ ਅੰਕਲ ਜੀ ਆ ਗਏ ਅੰਕਲ ਜੀ ਸਤਿ ਸ਼੍ਰੀ ਅਕਾਲ
ਵੇਖਣਾ ਬਸ
ਰੋਟੀਆਂ ਵੱਲ ਵੇਖ ਲਿਓ ਭਾਵੇਂ ਸਹੀ ਗੱਲ
ਹੈ ਬਈ
ਵਧਾਈਆਂ ਹੋਣ ਤੁਹਾਨੂੰ ਫਿਰ ਤੋਂ ਬਹੁਤ ਬਹੁਤ।
ਤੁਹਾਨੂੰ ਬਹੁਤ ਹੈ ਬਹੁਤ
ਤੁਹਾਡੀ ਨਵੀਂ ਗੱਡੀ ਦੇ।
ਦੋਰੀਆਂ ਦੋਰੀਆਂ ਤੇਰੀਆਂ ਤੇਰੀਆਂ
ਆਈ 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 ਲੱਗ ਗਏ ਸੀ ਨਾ ਅਸੀਂ ਪਰਸ ਘਰ ਭੁੱਲ ਆਏ ਸਾਨੂੰ ਚੇਤਾ ਹੀ ਨਹੀਂ ਸੀ।
ਆਹੋ
ਇਸ ਕਰਕੇ ਹਜ਼ਾਰ ਸਹੀ ਨਹੀਂ ਨਹੀਂ ਹਜ਼ਾਰ
ਕੋਈ ਨਹੀਂ ਆਈ ਹੱਸਣ ਹੀ ਡਏ ਆ
ਹੱਸਣ
ਨਵੀਂ ਗੱਡੀ ਦੇ
ਆਹ ਅਸੀਂ
ਹੁੱਸਣ ਨਹੀਂ ਨਹੀਂ
ਚਰਨ ਸਾਡੇ ਘਰ
ਸਮਝਿਆ ਕਿ ਆਪਣੇ ਹੀ ਜੀ ਆ ਸਾਡੇ ਜੀਆਂ ਨੇ ਪੈਸਾ ਤੱਕ ਨਹੀਂ ਲੈਣਾ
ਹਜ਼ਾਰ ਹਜ਼ਾਰ ਏ
ਆਹੋ ਨਹੀਂ ਲੈਣਾ ਹੁਣ ਪਿਆਰੇ ਮਾਫੀ
ਵਾ ਤੁਹਾਨੂੰ ਨਹੀਂ ਪਤਾ ਸੀ
ਮੇਰੀ
ਹੱਸਣੋਂ ਸੁਣ ਨਹੀਂ ਡਏ ਆਪਾਂ।
ਹਾਂ
ਹਾਂ ਹਾਂਜੀ।
ਮੇਰੀ ਇੱਕ ਗੱਲ ਸੁਣ ਲਓ ਦੋਵੇਂ ਜਾਣੇ। ਇਹਨਾਂ ਦਾ ਵਸਾਹ ਨਾ ਖਾਇਆ ਕਰੋ ਜਿੱਥੇ ਮਰਜ਼ੀ ਨਾਕਾ ਲਾ ਲੈਂਦੇ ਆ। ਬਟੂਆ ਕੋਲ ਹੀ ਰੱਖਿਆ ਕਰੋ ਭਾਵੇਂ 10-10 ਰੁਪਈਏ ਰੱਖ
ਆਹੋ ਨਹੀਂ ਨਹੀਂ ਹੁਣ ਲੱਗ ਗਿਆ ਪਤਾ ਹੁਣ ਕੋਲ ਰੱਖਿਆ ਕਰਾਂਗੇ ਉਹ
ਠੀਕ ਆ।
ਨਹੀਂ
ਨਹੀਂ ਕਵਲ
ਹੁਣ ਨਾ ਚੇਤਾ ਹੀ ਭੁੱਲ ਜਾਂਦਾ ਗੱਡੀ 'ਚ ਬਾਈ ਤੇ ਅੱਗੇ ਸਗੋਂ ਜਾਈਦਾ ਸੀ ਤੇ ਪਰਸ ਪੁਰਸ ਕੋਲ ਹੀ ਮੈਂ ਹਮੇਸ਼ਾ ਰੱਖਣੀ ਆ ਮੈਂ ਪਰਸ ਤੋਂ ਬਗੈਰ ਨਹੀਂ ਕਦੀ ਗਈ।
ਸਹੀ ਗੱਲ ਆ ਵਸਾ ਨਹੀਂ ਖਾਣਾ ਅੱਗੇ ਤੋਂ
ਨਹੀਂ ਇਹ
ਚੱਲ ਚੱਲ ਤੂੰ ਸਫਾਈਆਂ ਦਾ ਦੇ
ਹੁਣ ਵਾ ਗੱਡੀ 'ਚ ਚੇਤਾ ਹੀ
ਮੇਰੇ
ਹੁਣ ਕੋਈ ਗੱਲ ਨਹੀਂ
ਭੁੱਲ ਜਾਂਦਾ ਵਾ
ਮੇਰੇ ਵਿਆਹ ਤੇ ਨਾ ਮੇਰੇ ਵਿਆਹ ਤੇ ਪਹਿਲਾਂ ਗੱਡੀ ਦੇ ਵਿੱਚੋਂ ਨਾ ਉਤਰਨ ਦਵੇ ਹਰਮਨ। ਜੇ ਗੱਡੀ ਚੋਂ ਘਰ ਪਹਿਲਾਂ ਬ- ਆਪਣੇ ਮੇਨ ਐਂਟਰੀ ਚੋਂ ਅੰਦਰ ਗਏ ਇਹਨਾਂ ਫਿਰ ਗਾੜੀ ਜਾ ਕੇ ਬੂਹੇ ਗਾੜੀ ਨਾਕਾ ਲਾ ਲਿਆ। ਫਿਰ ਪਰਲੇ ਬੂਹੇ ਸਾਡੀ ਜਾਈਏ ਉਧਰ ਵੀ ਨਾਕਾ ਲਾ ਲਿਆ। ਸਾਨੂੰ ਉਧਰ ਹੀ ਨਾ ਕਰਨਾ ਜਾਣ ਦੇਣ ਵੇਲਾ।
ਨਹੀਂ ਆਧਾਰ ਰਹੇ ਤੁਹਾਡੇ ਵੱਲ।
ਚਲੋ ਕੋਈ ਨਹੀਂ
ਚਲੋ ਕੋਈ ਗੱਲ ਨਹੀਂ
ਤੇ ਵਿਆਜ ਵੀ ਪੈਣਾ ਨਾਲ ਨਾਲ।
ਕੋਈ ਗੱਲ ਨਹੀਂ ਤੇ।
ਉਧਰ ਵੇਖੋ ਮੰਮੀ ਜਾ ਕੇ ਵਧੀਆ ਗੱਡੀ।
ਚੱਲ ਠੀਕ ਆ ਸੋਹਣੀ ਆ
ਇੱਥੇ ਬਹਿਣਾ ਲਾਉਣੀ ਹੋਵੇ।
ਜਿੱਥੇ ਮਰਜ਼ੀ ਭਾਲ
ਹਾਂਜੀ
ਇੱਥੇ ਕੁਰਸੀਆਂ ਡਾਈਆਂ
ਲਓ
ਇੱਥੇ ਬਾਲ ਲੋਗੇ ਤੁਸੀਂ ਉੱਥੇ ਬਹਿ ਜਾਣਾ
ਝੰਡੀਆਂ ਲਈ ਤੇ ਉਹਦੇ ਨਾਲ ਕੋਈ ਫਰਕ ਪਿਆ ਨਾ ਕਿਤੇ ਹੋਟਲ ਕੀਤੀ ਨਾ ਇਹਦੇ ਨਾਲ
ਆ ਫਰਕ ਪਾਤਾ ਹਾਂਜੀ।
ਬੀਜੀ ਲਾਈਟਾਂ ਨਹੀਂ ਬੰਦ ਹੋਣੀਆਂ
ਹੋਰ ਕੋ ਸੁੱਚ ਬੰਦ ਕਰਨਾ
ਆ ਜਾਓ ਇੱਥੇ
ਆ ਜਾਓ ਭਾਈ।
ਚਲੋ ਜੀ
ਅਸੀਂ ਢੀਕਣ ਦੇ ਸੀ ਅਸਲ 'ਚ ਅਸੀਂ ਚਾਹੁੰਦੇ ਚਾਹੁੰਦੇ ਸੀ ਕਿ ਵਿਆਹ ਲੰਘ ਹੀ ਜਾਏ ਤੇ ਫੇਰ ਹੀ ਸੱਦਾਂਗੇ।
ਹੂੰ ਨਾਲੇ ਫਿਰ ਆਂਟੀ ਜੀ ਨੂੰ ਉਡੀਕਣ ਡੈ ਪੈਣਾ ਆਖਿਆ ਵੀ ਚਲੋ ਵੀ ਘਰ ਹੁਣ ਫਿਰ ਵਧੀਆ ਲੱਗਦਾ ਸਾਰੀ ਹਨਾ ਫੈਮਿਲੀ ਫੂਮਲੀ ਘਰੇ ਹੋਏ ਤੇ
ਆਹ ਤੇ ਗੱਲ ਹੈਗੀ ਆ ਹੂੰ ਠੀਕ ਠੀਕ ਚਲੋ ਆ ਜਾਓ ਬੈਠੋ।
ਚੁੰਨੀ ਤਾਂ ਚੁੱਕ ਤੇ ਚੁੰਨੀ ਸਾਰਾ ਵਿਹੜਾ ਹੁੰਦੇ ਨੇ
ਮੈਂ ਚੱਲੀ
ਉਹ ਤਾਂ ਰੇੜ ਦੇ ਹੋਣੇ ਆ ਮੇਰੇ ਹਿਸਾਬ ਨਾਲ
ਮੈਂ ਕਿਹਾ ਜਵਾਰ ਦੀਆਂ ਰੋਟੀਆਂ ਲੱਥਣ ਦੀਆਂ ਵਾ ਤੇ ਨਾਲੇ ਸਾਗ ਹਜੇ ਪੂਰੇ ਟਾਈਮ ਨਹੀਂ ਆਏ ਫਿਰ ਵਧੀਆ ਟਾਈਮ ਤੇ
ਨਾਲ ਆ ਲੈ ਪੂਰੇ ਟਾਈਮ ਨਾਲ ਕੇ ਨਾਲ ਮੱਖਣ ਵੀ ਆ ਮੂਲੀਆਂ ਵੀ ਕੱਟਾਂਗੇ ਨਾਲ ਅਦਰਕ ਦਾ ਅਚਾਰ ਦਵਾਂਗੇ।
ਵਾਓ ਵਾਓ ਮਜ਼ਾ ਆ ਗਿਆ ਮੱਖਣ ਵੀ ਖਾਓ ਤੇ ਪਰ ਇਹ ਆ ਵੀ ਮੰਜੀਆਂ ਤੇ ਅੰਦਰ ਬਹਿ ਕੇ ਨਹੀਂ ਖਾਣੀ ਜਿੱਦਾਂ ਤੁਹਾਡੇ ਅੰਕਲ ਖਾਣ ਦੇ ਨਾ
ਹਾਂ
ਹਾਂ ਹਾਂ ਕੋਈ ਨਹੀਂ ਓਦਾਂ ਹੀ ਮਨਜ਼ੂਰ ਆ ਬਸ।
ਲਾਗੇ ਖਲੋ ਕੇ। ਏਦਾਂ ਹੀ ਖਾਣੀ ਹਾਂ
ਮੈਂ ਵੀ ਇੱਕ ਦਿਨ ਏਦਾਂ ਚਾਚੀ ਹੁਣਾਂ ਨੇ ਸਾਗ ਦਿੱਤਾ ਸੀ ਤੇ ਨਾਲੇ ਫਿਰ ਮੈਂ ਏਦਾਂ ਜਵਾਰ ਦੀਆਂ ਰੋਟੀਆਂ ਲਾਈਆਂ ਤੇ ਬੜਾ ਮਜ਼ਾ ਆਇਆ ਖਾਣ ਦਾ।
ਪਹਿਲਾਂ ਪੁੱਛ ਲਿਓ ਰੋਟੀਆਂ ਦਾ ਰੇਟ ਇਹ ਹੋਟਲ ਵਾਲੇ ਪੈਸੇ ਬੜੇ ਲਾਉਂਦੇ ਜੇ।
ਮੰਮੀ ਅੱਜ ਸਵੇਰੇ ਵੀ ਬੜੀਆਂ ਹੀ ਰੋਟੀਆਂ ਖਾਧੀਆਂ ਤੇ ਹੁਣ ਮੰਮੀ ਸਾਗ ਤੇ ਜਵਾਰ ਦੀ ਰੋਟੀ ਵੇਖ ਕੇ ਜੀ ਕਰਨ ਡਿਆ ਪਰ ਢਿੱਡ ਜਿਹੜਾ
ਹਾਂ
ਸਵੇਰੇ ਫੇਰ ਪਕਾ ਦਾਂਗੇ ਨਾ ਖਾਇਓ।
ਖਾ ਲਿਓ ਇੱਕ ਇੱਕ ਖਾ ਲਿਓ।
ਜਿੰਨਾ ਜੀ ਕਰੇ ਥੋੜੀ ਖਾ ਲਓ
ਫੇਰ ਖਾਣ ਲੱਗੀ ਫੇਰ ਖਾ ਲਈਦੀ ਵੱਧ।
ਇੱਥੇ ਆ ਜਾਓ ਮੇਰੇ ਲਾਗੇ ਵਾਰੀ ਵਾਰੀ
ਆਹ ਤਵੇ ਵੱਡੇ ਦਾ ਇਹ ਮੌਜ ਹੁੰਦੀ ਆ ਵੀ ਇੱਕ ਦੀ ਜਗ੍ਹਾ ਤੇ ਤਿੰਨ ਦਿਨ ਪੈ ਗਈਆਂ ਨਾ ਨਹੀਂ ਤੇ ਛੋਟੇ ਤਵੇ ਤੇ ਇੱਕ ਇੱਕ ਪੈਂਦੀ।
ਆਹੋ
ਪਹਿਲਾਂ ਚਾਹ ਬਣਾ ਲਈਏ ਪਹਿਲਾਂ।
ਨਹੀਂ ਨਹੀਂ ਚਾਹ ਨਹੀਂ ਪੀਣੀ।
ਹਾਂ
ਫੁਲਕਾ ਛਕਾਓ ਬਾਅਦ ਚ ਚਾਹ ਪੀ
ਚਾਹ ਤੋਂ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਡੀ ਸਾਰੀ ਫੈਮਿਲੀ ਚਾਹ ਨਹੀਂ
ਰੋਟੀ ਤਾਂ ਬਾਅਦ ਚ ਬਣਾ ਲਾਂਗੇ
ਮਜ਼ਾ ਨਹੀਂ ਆਉਂਦਾ ਹੈਗਾ
ਪੀਂਦੀ ਤੇ ਬਾਕੀ ਅਸੀਂ ਆ ਹੁਣ।
ਚਲ ਰੋਟੀ ਤਾਂ ਬਾਅਦ ਚ ਕਾਫੀ ਬਣਾ ਲਾਂਗੇ ਠੀਕ ਆ?
ਹਾਂ ਬਾਅਦ
ਚੱਲ ਬਾਅਦ ਚ
ਪਹਿਲਾਂ ਰੋਟੀ ਖਾ ਲਓ ਫਿਰ ਗਰਮ ਗਰਮ।
ਚ ਬਣਾ
ਕੋਈ ਨਹੀਂ ਜੇ
ਛਕ ਹੀ ਲਓ ਨੇ ਛਕੋ।
ਉਹ ਨਹੀਂ ਬਸ ਆਵੇ ਮੈਂ ਲਿਆਉਣੀ ਆ। ਤੁਸੀਂ ਬਹੁ ਜਾਓ ਗੱਲਾਂ ਬਾਤਾਂ ਕਰੋ ਫਿਰ ਮੈਂ ਰੋਟੀ ਪਾ ਕੇ ਲਿਆਉਣੀ ਆ।
ਚਲ ਕੋਈ ਨਹੀਂ ਮੈਂ ਵੀ ਨਾਲ ਹੀ ਆ ਇਕੱਠੇ ਕਰਨੇ ਸਾਰੇ ਲੱਭ ਲੱਭ ਸਾਰੇ
ਇਕੱਠੇ ਖਾ ਲਿਓ ਸਾਰੇ ਜਾਣੇ। ਬਹਿ ਜਾਓ ਬਹਿ ਜਾਓ ਇੱਥੇ।
ਨਹੀਂ ਮੈਂ ਤੁਹਾਡੇ ਲੱਗ ਰਹਿੰਦੀ ਆ ਉਹ ਬੈਠੇ ਨੇ।
ਲੈ ਬੈਠੇ ਨੇ ਤੁਹਾਡੇ ਲਾਗੇ ਰਹੇ ਗੱਲਾਂ ਬਾਤਾਂ ਕਰੋ।
ਮੈਂ ਕੀ ਕਰਨਾ ਉੱਥੇ ਜਾ ਕੇ? ਉਹ ਕਰਦੇ ਗੱਲਾਂ ਅਸੀਂ ਇੱਥੇ ਕਰਦੇ ਹਾਂ ਕੰਮ।
ਮੈਂ
ਆਹੋ ਤੇ ਹੋਰ। ਬਿਠਾ ਕੇ ਆਵਾਂ
ਪ੍ਰਾਹੁਣੀ ਬਣ ਜਾਣਾ ਕਦੇ ਆਪਣੇ ਘਰ ਤੇ ਕੰਮ ਹੀ ਕਰਨਾ ਹੁੰਦਾ।
ਐ ਵੇਲੇ ਕਿੱਥੇ ਚਲੇ ਜੇ?
ਮੂਲੀਆਂ ਮੂਲੇ ਪੁੱਟਣ ਚੱਲੇ ਭਰਾਵਾ।
ਆਵਲੇ ਇਹਨਾਂ ਨੇ ਵਕਤ ਪਾਤਾ ਮੈਂ ਆਵਲੇ ਤੁਹਾਨੂੰ ਵਕਤ ਪਾਤਾ ਆ ਕੇ ਅਸੀਂ ਤੇ।
ਅੱਛਾ।
ਆਹੋ ਦੱਸ
ਵਕਤ ਕਾਹਦਾ ਵਧੀਆ
ਬਣਾਇਆ ਕੀ ਇਹ ਵੀ ਦੱਸੋ ਸਾਨੂੰ।
ਨਾਲੇ ਨਾਲੇ ਸੈਰ ਹੋ ਗਈ।
ਬਣਾਇਆ ਵਾ ਸਾਗ ਮੱਕੀ ਦੀ ਰੋਟੀ ਨਾਲ ਮੂਲੀ।
ਵਾਹ
ਅਸੀਂ ਜਾਏ ਆ ਅਸੀਂ ਵੇਖ ਆਏ ਆ।
ਹੁਣ ਸਾਡੇ ਕੋਲ ਰਿਹਾ ਨਹੀਂ ਗਿਆ ਹੁਣ ਕਹਿੰਦਾ ਰੋਟੀ ਖਾ ਕੇ ਜਾਣਾ ਫਿਰ।
ਆਹ ਆਂਟੀ ਜੀ ਬਣਾਉਂਦੇ ਮੱਕੀ ਦੀਆਂ ਰੋਟੀਆਂ ਮੈਂ ਹੁਣ ਕਿੱਧਰੋਂ ਜਾ ਸਕਦੇ ਆ ਅਸੀਂ
ਜਿੱਥੇ ਸਾਗ ਤੇ ਮੱਕੀ ਬਣਿਆ ਉੱਥੇ ਤੇ ਬ੍ਰੇਕਾਂ ਲੱਗਣੀਆਂ ਲੱਗਣੀਆਂ।
ਸਹੀ ਗੱਲ ਆ ਮੇਰਾ ਫੇਵਰੇਟ ਆ ਸਾਗ।
ਘਰ ਬਣਾਈ ਸੀ ਦਾਲ ਚੌਲ ਉਹ ਅਸੀਂ ਸਵੇਰੇ ਖਾ ਲਾਂਗੇ ਕੋਈ ਗੱਲ ਨਹੀਂ
ਆਪਣਾ ਆਪ ਇਹੀ ਆ। ਤੁਹਾਡਾ ਕੀ ਸਾਰਿਆਂ ਦਾ ਫੇਵਰਟ ਸਿਆਲ ਵਿੱਚ
ਸਿਆਲ 'ਚ ਮੇਰਾ ਫੇਵਰੇਟ ਆ ਸਾਗ ਗਰਮੀਆਂ 'ਚ ਭਿੰਡੀਆਂ ਤੇ ਕਰੇਲੇ ਹਾਂ ਹਾਂ।
ਹੂੰ ਹੂੰ ਹੂੰ, ਹੂੰ।
ਵਾਕਈ
ਮੇਰੇ ਮੇਰੇ ਫੇਵਰਟ ਆ।
ਵਾਕਈ ਭਿੰਡੀਆਂ ਕ- ਬਸ ਕਰੇਲੇ ਆ ਗਰਮੀ ਚ ਗਰਮ ਬੜੇ ਹੁੰਦੇ ਆ ਭੌਂ ਚੜ੍ਹ ਜਾਂਦੇ ਨਹੀਂ ਤੇ ਉਦਾਂ ਹੈ ਬੜੇ ਫੇਵਰੇਟ ਆ ਓਹੋ ਉਹ ਵਿਚਾਰੀ ਰਹਿ ਗਈ।
ਪ੍ਰੀਤੀ ਵਿਚਾਰੀ ਨੇ ਕਹਿਣਾ ਮੈਨੂੰ ਛੱਡ ਗਈ।
ਕਰੇਲਿਆਂ ਨਾਲ ਭੌਂ ਚੜ ਜਾਂਦੇ
ਨਹੀਂ ਉਹ ਡਈ ਆ ਉਧਰ।
ਕਰੇਲੇ ਗਰਮ ਹੁੰਦੇ ਆ ਨਾ। ਉਹ ਫਿਰ ਗਰਮ ਜ਼ਿਆਦਾ ਖਾ ਲਈਏ ਫਿਰ ਭੌਂ ਚੜ੍ਹ ਜਾਂਦੇ ਆ ਗਰਮੀ ਹੋ ਜਾਂਦੀ ਨਾ।
ਉੱਪਰ ਗਈ ਆ ਕੋਠੀ ਤੇ
ਹਾਈ
ਹੂੰ ਹੂੰ
ਤਾਂ ਕਰਕੇ।
ਹੂੰ ਭਰਾਵਾ ਇੱਥੋਂ ਇੱਥੋਂ ਨਾ ਸਬਜ਼ੀ ਇੱਥੇ ਬੀਜ ਤੇ ਲਈ ਆ।
ਮੈਂ ਲੈ ਆਈ ਪਰ ਮੈਨੂੰ ਪਤਾ ਨਹੀਂ ਮੂਲੀਆਂ ਹੈ ਕਿੱਥੇ ਆ
ਇੱਥੋਂ ਬਲੈਕ ਬੜੀ ਹੋਣ ਡਈ ਆ।
ਆਏ ਤੇਰੀ ਮਾਂ
ਹੂੰ।
ਇੱਥੇ ਉਹ ਨੀ ਜਿਹੜੀ ਵੀਡੀਓ ਵਿੱਚ ਨਾ ਸੀਨ ਲਿਆ ਸੀ।
ਉਹੀ ਆ ਕਿ
ਇੱਥੋਂ
ਉਹ ਮੂਲੀਆਂ
ਵੀਡੀਓ ਵਾਲਾ ਹੁਣ ਸਾਬੂ ਨੂੰ ਚੁੱਕੀ ਫਿਰਨ ਡਈ ਆ
ਸਬਜ਼ੀ ਬਲੈਕ ਬੜੀ ਹੋਣ ਡਈ ਆ। ਪਤਾ ਹੀ ਨਹੀਂ ਲੱਗਣ ਦਿੰਦੇ ਹੈ
ਕਿੱਥੇ ਹੁੰਦੀਆਂ ਮੂਲੀਆਂ ਮੰਨਤ
ਆਹੋ ਇਹ ਤੇ ਦੋ ਨੰਬਰ ਹੀ ਕੰਮ ਚੱਲਣ ਡਿਆ ਜ਼ਿਆਦਾ
ਪਤਾ ਹੀ ਨਹੀਂ ਲੱਗਣ ਦਿੰਦੇ। ਲੈ ਆ ਗਾਜਰਾਂ ਵੀ ਤੁਸੀਂ ਇੱਥੇ ਪੁੱਟ ਗਏ ਹੋ ਹਾਂਜੀ ਕੈਮਰਾ ਐਡੀ ਦੂਰ ਕਿਹੜਾ ਲਾਵੇ?
ਅੱਛਾ। ਇਹ ਇੱਥੇ ਕੈਮਰਾ ਲਾਉਣਾ ਚਾਹੀਦਾ ਤੁਹਾਨੂੰ?
ਬਈ ਏਦਾਂ ਕਰੋ ਆਪੋ ਆਪਣੀ ਮੂਲੀ ਪੱਟ ਲਓ।
ਹੂੰ।
ਇਹ ਘਰ ਦੇ ਆ ਬਾਕੀ।
ਬਾਕੀਆਂ ਨੇ ਨਹੀਂ ਖਾਣੀਆਂ। ਜਿੰਨੇ ਜਿੰਨੇ ਖਾਣੀ ਉਹ ਉਹ ਮੂਲੀ ਆਪਣੀ ਪੁੱਟ ਲਓ।
ਵੇ ਸਾਡੀਆਂ ਬੰਦ ਗੋਭੀਆਂ। ਮਾਮਾ ਪੁੱਤਾਂ ਸਾਡਾ ਬਈ ਕੰਜਰਾ।
ਇਹ ਪੁੱਟਣ ਵਾਸਤੇ ਨਹੀਂ ਵਿਖਾਲਣ ਵਾਸਤੇ ਹੀ ਆ।
ਸਿਰਫ ਵਿਖਾਲਣ ਵਾਸਤੇ
ਯਾਰ ਇੱਕ ਹੀ ਮੂਲੀ ਸੀ।
ਇੱਕੋ ਸੀ ਮੂਲੀ
ਇਹ ਇੱਕ ਮੂਲੀ ਪੁੱਟਣ ਵਾਸਤੇ ਪੰਜ ਛੇ ਜੀ ਆ ਗਏ ਆ।
ਇੱਕੋ ਸੀ ਮੂਲੀ ਬੜੀ ਸੀ ਕੂਲੀ।
ਅੱਜ ਮੂਲੀ ਮੂਲੀਆਂ ਦਾ ਢੇਰ
ਲੂਣ ਲਾ ਕੇ ਖਾ ਲਈ ਸਾਹਿਬ ਨਾ ਪਚਾ ਲਈ
ਆ ਹੀ ਹੈਗੀਆਂ ਇੱਥੇ ਹੈਗੀਆਂ ਹੀ ਹੈਗੀਆਂ ਹੀ ਹੈਗੀਆਂ ਹੀ। ਨਹੀਂ ਇਹ ਤੇ ਨਿੱਕੀਆਂ
ਯਾਰ ਉੱਥੇ ਬੜੀਆਂ ਵਧੀਆ ਘੈਂਟ ਮੂਲੀਆਂ ਸੀ ਆਂਟੀ ਘਰ।
ਹੂੰ।
ਯਾਰ ਆ ਤੇ ਸਾਡਾ ਹਾਸੋ ਹੀ ਨਹੀਂ ਹੋ ਗਿਆ ਮੰਮੀ ਕਹਿੰਦੇ ਉੱਥੇ ਹੈਗੀਆਂ ਜਾਓ ਲੈ ਕੇ ਆਓ।
ਦੋ ਚਾਰ ਪੁੱਟ ਕੇ ਲਿਆਂਦੇ ਉਥੋਂ ਇੱਥੇ?
ਉਹ ਝੋਲੀਆਂ ਬਰਸਨ ਦੇ ਵਿੱਚ।
ਹਾਂ
ਚੱਲ ਬੜੀਆਂ ਵਾ।
ਹੁਣ ਬਰਸਨ ਚ ਲੱਭੀਏ ਰਾਤ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ।
ਮੂਲੀਆਂ ਨਾਲ ਕਹਿੰਦਾ ਕੰਜਰ ਨਾ ਹੋਣ ਤੇ ਸਾਨੂੰ ਨੀ ਸੌਣ ਦਿੰਦੇ।
ਉਹ ਵਿਚਾਰੀਆਂ ਭਾਵੇਂ ਸੁੱਤੀਆਂ ਹੋਣ।
ਆਹੋ ਓਏ ਸੋਨੂ।
ਹਾਂਜੀ।
ਮੈਂ ਕਿਹਾ ਕਹਿੰਦੇ ਹੁੰਦੇ ਸੀ ਵੀ ਗਰੀਬ ਦੀ ਜਵਾਨੀ ਤੇ ਪੋਹ ਦੀ ਚਾਨਣੀ ਐਵੇਂ ਹੀ ਲੰਘ ਜਾਂਦੀ ਆ।
ਆਹੋ।
ਪਰ ਆ ਵੇਖ ਲਾ।
ਅੱਜ।
ਉਹ ਪੋਹ ਦੀ ਚਾਨਣੀ। ਹੈਂ?
ਪੂਰੀ ਚਾਂਦਣੀ ਆ।
ਪੂਰੀ ਚਾਨਣੀ ਆ।
ਆਹ ਲਾਈਟ ਵਧੀਆ ਹਨਾ।
ਤੇ ਜੇ ਪੋਹ ਦੀ ਚਾਨਣੀ ਦਾ ਮੁੱਲ ਪੈ ਸਕਦਾ ਵਾ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਕਹਾਵਤ ਝੂਠੀ ਹੋ ਗਈ ਤੇ ਗਰੀਬ ਦੀ ਜਵਾਨੀ ਦਾ ਵੀ ਤੇ ਪੈ ਹੀ ਸਕਦਾ।
ਹੂੰ ਆਹੋ। ਬਿਲਕੁਲ ਸਹੀ ਹੈ।
ਹਨਾ?
ਚਲੋ ਫਿਰ ਬਰਸਨ ਚ ਹੋਈਏ।
ਜਾ ਜਾ ਗਿਆ ਤੇ ਜਾ ਜਾ ਬਰਤਨ ਚ ਵੇਖੋ।
ਬਰਸਨ ਚ ਵੇਖ ਲਈ
ਜੇ ਤੁਸੀਂ ਦਿਨੇ ਆਉਂਦੇ ਫਿਰ ਆਹ ਥੋੜੀ ਗੱਲ ਬਣਨੀ ਸੀ।
ਹੂੰ ਸਹੀ ਗੱਲ ਆ।
ਹਨਾ ਜਿੱਦਾਂ ਦਿਨੇ ਤੁਸੀਂ ਦੋਵਾਂ ਨੇ ਆਉਣਾ ਸੀ ਬਹਿਣਾ ਸੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਵਾਕਈ ਹਰ ਇੱਕ ਟਾਈਮ ਦਾ ਆਪਣਾ ਮਜ਼ਾ ਵਾ।
ਆਹੋ ਆਹ ਵੇਲੇ ਦਾ ਆਪਣਾ ਵਾ, ਤੁਹਾਨੂੰ ਵੀਡੀਓ ਦੀ ਗੱਲ ਹੋਣੀ ਤੇ ਜਾਂ ਜੇ ਅਸੀਂ ਸੁੱਤੇ ਹੁੰਦੇ ਤੁਸੀਂ ਅੱਧੇ ਕੁ ਸੁੱਤੇ ਹੋਣੇ ਸੀ ਅੱਧੇ ਕੁ ਉੱਠੇ ਹੋਣੇ ਸੀ।
ਸਾਨੂੰ ਕਾਹਲੀ ਹੋਣੀ ਸੀ ਲੇਟ ਆਏ ਹਾਂ ਹੁਣ ਨਿਆਣੇ ਆਏ ਘੁੰਮ ਫਿਰ ਚੱਲੇ ਆ।
ਸਾਹਿਬ।
ਇਹ ਬੜਾ ਭੋਲਾ ਭੋਲਾ ਬਣਿਆ ਚੁੱਪ ਚੁੱਪ ਲੱਗਾ ਹੀ ਨੀ ਵੀ ਨਾਲ ਆਇਆ ਹਨਾ।
ਇਹ ਤਾਂ ਬੋਲਿਆ ਹੀ ਨਹੀਂ ਮਾਸਾ ਵੀ।
ਹਾਂ
ਹਾਂ।
ਨਹੀਂ ਡਿਆ
ਕੀ ਗੱਲ ਹੋਈ ਹੈ
ਬੜਾ ਚੁੱਪ ਵਾ ਗੋਲੂ
ਗੱਡੀ ਤੇ ਝੂਟਾ ਲੈਣਾ ਇਹ ਆਪਣੇ ਭਾਪੇ ਵਾਂਗੂ ਵਿੱਚ ਚੁੱਪ ਹੋ ਜਾਂਦਾ ਵਿੱਚ ਹੀ
ਆਹੋ
ਨਹੀਂ ਨਹੀਂ ਇਹਨੂੰ ਇਹ ਬਹੁਤ ਘੱਟ ਬੋਲਦਾ ਵਾ।
ਹੈਂ ਨਹੀਂ ਨਹੀਂ ਬੜੀਆਂ ਬੁਲਬੁਲੀਆਂ
ਬੜਾ ਸਿਆਣਾ ਬੱਚਾ
ਬੜੀ ਚੀਜ਼ ਹੀ ਓਏ।
ਮਾਰਦਾ
ਸਿਆਣਾ ਬੱਚਾ ਵਾ।
ਅੱਜ ਵੀ ਕੀ ਭਾਜੀ ਖੁਸ਼ ਖੁਸ਼ ਵਾ ਨਹੀਂ ਤੇ ਇਹਨਾਂ ਨੂੰ ਥੋੜੇ ਕੁ ਦਿਨ ਪਤਾ ਨੀ ਕੀ ਹੋਇਆ ਸੀ ਹੈਂ ਇਹ ਤੇ ਗੁੰਮ।
ਹਾਂ ਹਾਂ
ਮੈਂ ਵੀ ਉਧਰ ਵੇਖਣ ਡਈ ਵਿਆਹ ਵਾਲਾ ਵਲੌਗ ਨਿਆਣਿਆਂ ਨੂੰ ਲੱਗ ਹਸਾਉਣ ਡੇ ਇਹ ਚੁੱਪ ਤੇ ਚੁੱਪ ਪਏ।
ਆਹੋ
ਮੈਨੂੰ ਕੋਈ ਹਸਾਉਣ ਨਹੀਂ ਨਾ ਡਿਆ ਮੈਂ ਕਿਹਾ ਚੁੱਪ ਹੀ ਰਹਿਣਾ ਸੀ।
ਕੋਈ ਗੱਲ ਨਹੀਂ ਬਾਤ ਨਹੀਂ
ਹੂੰ ਹੂੰ
ਨਾ ਹੁਣ ਤੈਨੂੰ ਕੁੱਤ ਕਟਾਰੀਆਂ ਕੱਢ ਦੇ।
ਨਹੀਂ ਸੱਚੀ
ਕੱਢ ਲੈਂਦੇ।
ਲੈ ਹੁਣ ਕੱਢ।
ਸਾਰਿਆਂ ਨੂੰ ਵੀ ਜਿੱਦਾਂ ਨਾਰਾਜ਼ ਹੁੰਦੇ ਆ।
ਹਾਂ ਕਮੈਂਟ ਬੜੇ ਆਏ ਸੀ
ਹਾਂ ਸਾਰਿਆਂ ਨੂੰ
ਇਹ ਘਰ ਆਣ ਕੇ ਖੁਸ਼ ਹੋਏ ਜਾਂ ਅਹ, ਜਦੋਂ ਉੱਥੇ ਵੜੇ ਹੋਟਲ 'ਚ ਉਦੋਂ ਮਾੜੇ ਜਿਹਾ ਖੁਸ਼ ਹੋਏ ਸੀ।
ਅਸਲ 'ਚ ਹਾਰਮੋਨਸ ਜਿਹੜੇ ਆ ਨਾ
ਆਹੋ ਜਿੱਦਣ ਗੱਡੀ ਲੈਣ ਗਏ ਉਦੋਂ
ਹਾਂ।
ਵਾਤਾਵਰਨ ਵਾਂਗੂ ਚੇਂਜ ਹੁੰਦੇ ਰਹਿੰਦੇ ਆ ਤੇ ਹੂੰ।
ਚੇਂਜ ਹੁੰਦੇ ਰਹਿੰਦੇ ਆ। ਤੁਹਾਡੇ ਕੱਲਿਆਂ ਦੇ ਹੋਏ? ਅੱਛਾ।
ਬਾਕੀਆਂ ਦੇ ਨਹੀਂ ਹੁੰਦੇ।
ਅਸੀਂ ਆਖਦੇ ਆ ਵੀ ਪ੍ਰੀਤੀ ਨੂੰ ਨਾਲ ਕਰਨਾ ਵਿਚਾਰੀ ਨਜ਼ਰ ਹੀ ਨਹੀਂ ਆਈ ਤੇ ਉਹ ਉੱਧਰ ਵੇਖੋ।
ਕਿੱਥੇ ਆ?
ਉਹਨੇ ਪਹਿਲੇ ਨੰਬਰ ਤੇ ਨੰਬਰ ਲਾ ਲਿਆ ਆਪਣਾ।
ਵਾਹ ਪ੍ਰੀਤੀ ਵਾਹ ਆਹ ਤੇ ਪ੍ਰੀਤੀ ਗਲਤ ਗੱਲ ਆ।
ਨਹੀਂ ਨਹੀਂ ਗਲਤ ਨਹੀਂ ਕੀਤੀ।
ਉਹ ਆਂਦੀ ਹੋਣੀ ਆ।
ਹਾਂ।
ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਸਾਰੇ ਜਣੇ ਬੰਬੀ ਤੇ ਚੱਲ ਗਏ ਨੇ ਤੇ ਮੈਂ ਕਿਹਾ ਜਦੋਂ ਮੈਨੂੰ ਧੋਖਾ ਦੇ ਗਏ ਤੇ ਮੈਂ ਵੀ ਇਹਨਾਂ ਨੂੰ ਧੋਖਾ
ਨਹੀਂ
ਮੈਂ ਵੀ ਧੋਖਾ
ਦੇਵਾਂ ਆਹੋ ਮੈਨੂੰ ਡੀਕ ਸਕਦੇ ਸੀ ਨਾ।
ਸਹੀ ਗੱਲ ਆ ਉਹਦੀ ਵੀ ਪੁੱਛਿਆ ਕਿਸੇ ਨੇ ਨੀ ਉਹਨੂੰ ਹਾਂ। ਹਾਂ ਹਾਂ।
ਗਈ ਕਿੱਥੇ ਆ ਲੱਭੀ ਨੀ
ਘਰ ਦੇ
ਹੈ ਤੇ ਘਰੇ ਹੀ ਨਾ ਉਹ ਜਿੱਦਾਂ ਤੇਰੇ ਵਾਸਤੇ ਗਲਤ ਗੱਲ ਆ।
ਉਧਰ ਦੇ ਘਰ ਦੇ।
ਨਹੀਂ ਵਾਕਈ ਫਿਰ ਉਹ ਰੌਣਕ ਜਿਹੀ ਵੀ ਨੀ ਲੱਗੀ ਬੰਬੀ ਤੇ ਮੈਂ ਵੀ ਆਖਾਂ ਨਹੀਂ ਅਸੀਂ ਚੁੱਪ ਚਾਪ ਹੀ ਆ ਗਏ ਕੋਈ ਗੱਲ ਹੀ ਨਹੀਂ ਕੀਤੀ ਮੂਲੀ ਨਹੀਂ ਕੋਈ ਲੱਭੀ ਚੱਜ ਨਾਲ ਆਈ
ਤਾਂ ਹੀ ਚੁੱਪ ਚੁੱਪ ਹੀ ਅਸੀਂ ਆ ਗਏ ਆ, ਕੋਈ ਗੱਲ ਨਹੀਂ ਕੀਤੀ। ਨਾ ਸਾਨੂੰ ਕੋਈ ਮੂਲੀ ਲੱਭੀ ਉੱਥੇ।
ਆਹੋ
ਆਈ
ਪ੍ਰੀਤੀ ਦਾ ਸ਼ਰਾਬ ਪੈ ਗਿਆ
ਮੇਰੀ ਗੱਲ ਤੇ ਮੂਲੀ ਨਹੀਂ ਲੱਭੀ ਆਪਾਂ ਤੁਹਾਡੀ ਸਾਰਿਆਂ ਦੀ ਮੈਂ ਰੱਖ ਲਈਆਂ ਨੇ
ਹਾਏ।
ਆ ਨਿੱਕੇ ਨਿੱਕੇ ਲੱਭੇ ਜੀ ਤੇ ਨਿੱਕੇ ਇਹ ਗਈ ਹੁੰਦੀ ਨਾਲ ਤੇ ਲੱਭ ਕੇ ਚੰਗੀ ਤਰ੍ਹਾਂ ਮੋਟੇ ਮੋਟੇ ਮੂਲੇ ਲਿਆਉਣੇ ਆ
ਹੂੰ
ਇਹ ਵੀ ਗੱਲ ਹੈ।
ਚਲੋ।
ਕਈ ਵਾਰੀ ਹੁੰਦਾ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ ਹਨਾ ਚਲੋ ਕੋਈ ਗੱਲ ਨਹੀਂ
ਹਨਾ
ਕੋਈ ਗੱਲ
ਪਰ ਅਸੀਂ ਯਾਦ ਕਰਦੇ ਨਹੀਂ ਤੈਨੂੰ ਉੱਥੇ ਹੀ ਆਖਿਆ ਪ੍ਰੀਤੀ ਨਹੀਂ ਆਈ ਨਾਲ ਉਹਨੂੰ ਵੀ ਜਿਵੇਂ ਚਾਹੀਦਾ ਸੀ ਆਉਣਾ
ਚਲੋ ਬੰਦਾ ਉਹ ਕਿਤੇ ਵੇਖ ਹੀ ਲੈਣਾ ਕਿੰਨਾ ਵੀ ਯਾਦ ਕੀਤਾ ਨਾ।
ਹਾਂ।
ਆਹੋ ਬੰਦਾ ਲੰਘ ਹੀ ਆਹੋ ਕੈਮਰਾ ਹੁਣੇ ਆ ਲੈ ਲੋ
ਆਈ ਆਫ ਕੈਮਰਾ ਯਾਦ ਕੀਤੀ
ਝੂਠ ਫੜਿਆ ਜਾਣਾ।
ਝੂਠ ਫੜਿਆ ਗਿਆ
ਆਈ ਆਫ ਕੈਮਰਾ ਬੰਦ ਹੋ ਗਿਆ ਨਾ ਆਖਣੇ ਹਾਂ ਪ੍ਰੀਤੀ ਤੇ ਲੱਭਣ ਨਹੀਂ ਰਹੀ
ਬਾਅਦ ਬਾਅਦ ਝੂਠ ਝੂਠ ਸਾਹਮਣੇ ਆ ਗਿਆ।
ਮੰਮੀ ਜੀ ਝੂਠ ਤਾਂ ਤੁਸੀਂ ਮੇਰੇ ਨਾਲ ਬੋਲਿਆ ਏਡਾ ਵੱਡਾ ਸਾਨੂੰ ਘਲਾਤਾ ਕਿ ਜਾਓ ਉੱਥੇ ਮੂਲੀਆਂ ਆਈਆਂ
ਕਿਹੜਾ
ਆਹੋ
ਗਾਜਰਾਂ
ਆਹੋ ਤੂੰ ਨਹੀਂ ਲੈਂਦੀ
ਉਹ ਕਿੱਥੇ ਮੈਂ ਕੋਠੇ ਕਿੱਥੇ ਨਹੀਂ ਆ
ਅਸੀਂ ਉਧਰ ਵੇਖਣ ਗਏ ਆ ਉਧਰੋਂ ਵੇਖ ਕੇ ਤੇ ਇਧਰੋਂ ਦੀ ਉਤਰ ਆਏ ਆ।
ਉਹ ਵੇਲਾ ਦੋਵੇਂ ਜਾਣੇ ਨਿੱਘੇ ਥਾਂ ਬੈਠੇ ਹੀ ਓ ਹੂੰ
ਉਹ ਵੇਲਾ ਉਹਦੇ ਨਿੱਘੇ ਥਾਂ ਬੈਠੇ ਆ।
ਲੈ ਹਾਂ ਏਦਾਂ ਦੇ
ਅੰਕਲ ਹੁਣੀ ਤੇ ਕਵਰ
ਤੇ ਨਾ ਹੀ ਵੇਖਣ ਦਾ।
ਹੈ?
ਕੋਠੀ ਨਾ ਦਿਨੇ ਟਾਈਮ ਲੱਗਦਾ ਆਉਣ ਦਾ।
ਆ ਐਨਕ ਲਾ ਲਾ ਐਨਕ
ਨਾ ਟਾਈਮ ਲੱਗਦਾ ਆਉਣ ਦਾ ਤੇ।
ਵੇਖ ਆਏ ਜੇ?
ਹਾਂਜੀ।
ਵਧੀਆ ਹੁੰਦਾ ਕੰਮ?
ਬਹੁਤ ਵਧੀਆ। ਸਾਰੇ ਆਹ ਪਰਲੀ ਸਾਰੇ ਟਾਈਲਾਂ ਟੂਲਾਂ ਲੱਗ
ਪੱਲੇ ਕੋਠੇ 'ਚ ਗਏ ਆ?
ਪਰਲੀ ਸਣੀ ਗਏ ਤੇ ਕੀਤੀ
ਬੜੇ ਚਿਰ ਪਿੱਛੋਂ ਵੇਖੀ ਆ
ਹਾਂਜੀ ਕਿਵੇਂ ਹੂੰ
ਲੈ ਵੀ ਸੋਹਣੀ ਆ ਗੱਡੀ ਤੇਰੀ ਭਰਾਵਾ ਬਹੁਤ ਸੋਹਣੀ ਆ ਤੇਰੀ ਗੱਡੀ।
ਸੁੱਖ ਹੰਡਾਉਣ
ਤੁਸੀਂ ਉਧਰ ਦੀ ਅੱਜ ਵੇਖੀ ਆ
ਲੱਗ ਗਈ ਸਮਝ ਸਾਰੀ?
ਹਾਂ ਲੱਗ ਗਈ
ਚੰਗੀ ਤਰ੍ਹਾਂ
ਡੈਡੀ ਨੂੰ ਕਹਿੰਦੇ ਡੈਡੀ ਜੀ ਆ ਜਾਓ ਬਾਹਰ ਕੋਈ ਹਾਂ ਉਹ ਮੈਂ ਕਹਿਣ ਡਿਆ ਅਸੀਂ ਬਾਹਰ ਠਰਨ ਡੇ
ਡੈਡੀ ਨਿੱਘ 'ਚ ਬੈਠੇ ਹੋ ਕਹਿੰਦੇ ਮੈਂ ਨਹੀਂ ਆਉਣਾ। ਆਹੋ
ਉਹੋ ਹੀ ਅੰਦਰ ਬਹਿ ਗਏ ਨਾ ਹਨਾ ਉਹ ਠੰਡ ਭੁੱਲ
ਬਾਹਰ ਠਰਨ
ਡੈਡੀ ਦਾ
ਜਾਂਦੀ ਹੈ ਨਿੱਘ ਚੜ ਜਾਂਦਾ
ਨਿ- ਨਿੱਘ ਲੱਗ ਗਿਆ ਨਾ ਉਹ ਕਹਿੰਦੇ ਮੈਂ ਨਹੀਂ ਆਉਣਾ ਬਾਹਰ। ਮੈਂ ਕਿਹਾ ਆ ਜਾਓ ਗਾਂਹ ਰੋਟੀ ਖਾਈਏ। ਕਹਿੰਦੇ ਮੈਂ ਨਹੀਂ ਆਉਣਾ ਅੱਜ।
ਹਿੰਮਤ ਕਰੀ
ਉਹਨਾਂ ਖਾ ਲਈ।
ਖਾ ਲਈ ਆ ਤਾਂ ਹੀ ਨਹੀਂ ਫਿਰ ਆਉਂਦੇ
ਬਹਿ ਜਾ ਬਹਿ ਜਾ
ਮੈਂ ਵੀ ਖਾ ਲਈ ਤਿੰਨੇ ਜੀਆਂ ਨੇ ਖਾ ਲਈ
ਲਓ ਜੀ।
ਲੱਗੀਆਂ ਰੋਟੀਆਂ
ਚਲੋ ਜੀ। ਗੱਡੀ ਵੀ ਇੱਕ ਹਿਸਾਬ ਦੇ ਨਾਲ ਕਮਰਾ ਹੁੰਦੀ ਆ ਆਪਣੀ ਜਿੱਥੇ
ਕਮਰਾ
ਕਮਰਾ ਹੀ ਕਿ
ਮਰਜ਼ੀ ਲੈ ਜਾਓ ਵੇਲਾ
ਹੋਰ ਕੀ
ਹਾਂ ਇਹ ਗੱਲ ਆ।
ਜਿੰਨਾ ਮਰਜ਼ੀ ਸਮਾਨ ਆ ਆਪਣਾ ਹਨਾ ਜਿੰਨਾ ਕੋ ਨਾਰਮਲ ਕੇ ਵਿਆਹ ਸ਼ਾਦੀ ਤੇ ਖੜਿਆ ਹੁੰਦਾ ਗੱਡੀ 'ਚ ਰਹਿਣ ਦੋ ਲੌਕ ਕਰੋ ਕੋਈ ਟੈਨਸ਼ਨ ਨਹੀਂ।
ਤੇ ਅਸੀਂ ਏਦਾਂ ਹੀ ਕਰਦੇ ਰਹੇ ਉੱਥੇ ਵੀ ਆਪਣੇ ਉੱਥੋਂ ਕੱਢੇ ਤੇ ਉੱਥੇ ਰੱਖ
ਹਨਾ? ਆਪਾਂ ਏਦਾਂ ਕਰਦੇ ਆ ਤੇ
ਆਹੋ ਓਦਾਂ ਆਪ ਕਿਤੇ ਜਾਓ ਤੇ ਆਪਣੇ ਬੈਗ ਸਾਂਭਦੇ ਫਿਰੋ ਜਾਂ ਕਿਸੇ ਨੂੰ ਕਹਿੰਦੇ ਫਿਰੋ ਵੀ ਸਮਾਨ ਦਾ ਧਿਆਨ ਰੱਖਿਓ ਜਾਂ ਤੁਸੀਂ ਰੱਖੋ ਸਾਂਭ ਕੇ।
ਆਹੋ ਤੇ ਇੱਕ ਉਹ ਚੀਜ਼ ਆ, ਇੱਕ ਜਿੱਦਾਂ ਆਉਣਾ ਮੰਨ ਲਾ ਕਈ ਵਾਰੀ ਪ੍ਰੋਗਰਾਮ ਤੋਂ ਹੁਣ ਜਿੱਦਾਂ ਮੈਂ ਆਵਾਂ ਜਾਂਦਿਆਂ ਕਈ ਵਾਰੀ ਪੱਗ ਬੰਨ੍ਹ ਕੇ ਚੱਲ ਜੀਦਾ ਵਾ
ਏਦਾਂ ਆਪਣੇ
ਹਾਂ।
ਤੇ ਆਉਂਦਿਆਂ ਵੀ ਚਲੋ ਪਰਨੇ ਦੇ 'ਚ ਹੀ ਆ ਜੀ ਪਰਨਾ ਹੀ ਬੰਨ੍ਹ ਕੇ ਆ ਜਾਂਦਾ ਹੁੰਦਾ ਮੈਂ।
ਹਾਂ
ਤੇ ਚਲੋ ਆਪਣੀ ਗੱਡੀ 'ਚ ਬਹੁਤ ਪਰਨਾ ਵਲੇਟਿਆ ਚਲੋ ਜੀ ਘਰ ਨੂੰ। ਹਨਾ?
ਬਿਲਕੁਲ
ਮੈਂ ਇਹਨਾਂ ਨੂੰ ਕਹਿਣ ਡਈ ਆ
ਲਾਈਫ ਚੇਂਜ ਹੋ ਜਾਂਦੀ ਆ
ਬੜੇ ਸੁੱਖ ਆ।
ਹੋ ਜਾਂਦੀ ਹੋ ਜਾਂਦੀ ਪੈ ਜਾਂਦਾ ਵਾ
ਫਰਕ ਪੈ ਜਾਂਦਾ ਹਰ ਇੱਕ ਚੀਜ਼ ਦੇ ਨਾਲ ਫਰਕ ਪੈਂਦਾ ਘਰ 'ਚ ਛੋਟੀ ਤੋਂ ਛੋਟੀ ਚੀਜ਼ ਆਵੇ ਨਾ ਲਾਈਫ 'ਚ ਫਰਕ ਪੈ ਜਾਂਦਾ
ਅਸੀਂ ਵੇਖੋ ਉਧਰ ਵਿਆਹ ਗਏ ਸੀ ਉਹਦਾ ਇੱਕ ਹੋਰ ਵਾਂਡਾ ਕੱਢ ਆਏ ਆ ਨਹੀਂ ਤੇ ਇੱਕੋ ਚ ਨਿਕਲਣਾ ਸੀ
ਤਾਂ ਹੀ
ਤੇ ਅਸੀਂ ਅਸੀਂ
ਬਾਹਰ।
ਵੇਲੇ ਨੂੰ ਨਿਕਲ ਆਏ।
ਹਨੇਰੇ ਹੋਏ ਆ ਗਏ ਹਾਂ ਟਾਈਮ ਨਾਲ ਉੱਥੋਂ ਆ ਗਏ ਨਾ ਤੇ ਆਪਣੇ ਹਨੇਰੇ ਹੋਏ ਘਰ ਆਏ ਤੇ ਕੋਈ ਫਿਕਰ ਨਹੀਂ
ਸਭ ਤੋਂ ਜਿਹੜਾ ਮੇਨ ਕੰਮ ਹੁੰਦਾ ਨਾ ਸਿਆਲਾਂ ਦੇ ਵਿੱਚ ਰਜਾਈ 'ਚ ਬਹਿ ਕੇ ਮੂੰਗਫਲੀ ਖਾਣ ਦਾ।
ਆਪਾਂ
ਨਹੀਂ ਆਵੇ ਨਿਗਾਹ ਜਿਹਾ ਖੋਲ ਖੋਲ ਕੇ ਖਾਣ ਡਿਆ ਸੀਗਾ ਤੇ ਉਹਨਾਂ ਨੂੰ ਕੰਡਿਆ ਸੀਗੇ।
ਹਨਾ
ਉਹ ਵੀ ਸਾਡੀ ਦਿੱਤੀ ਐ ਕਰਦਾ ਐ ਐ।
ਆ ਜਿਹੜਾ ਨਜ਼ਾਰਾ ਵਾ ਨਾ ਇਹ ਬਹੁਤ ਵਧੀਆ ਨਜ਼ਾਰਾ ਵਾ।
ਇਹ ਨਜ਼ਾਰਾ ਹੀ ਆ।
ਇਹ ਨਜ਼ਾਰਾ ਵਾ ਤੇ।
ਜਦੋਂ ਫਿਰ ਡੋਡੀਆਂ ਦੇ ਛਿੱਕੜਾਂ ਅੰਦਰ ਰਜਾਈਆਂ ਭਰ ਜਾਂਦੀਆਂ ਵਾ ਫਿਰ ਐਂ ਕਰਕੇ ਚੁੱਕ ਚੁੱਕ ਕੇ ਨਿੱਘ ਕਰਦੀਆਂ ਨਿੱਘ
ਇਹ ਖੂਬਸੂਰਤ ਨਜ਼ਾਰਾ ਵਾ।
ਉਹ ਪਵਾਉਣਾ ਵਾ
ਕੱਢਣਾ ਸਾਰਾ
ਇਹ ਨਜ਼ਾਰਾ ਜ਼ਿੰਦਗੀ 'ਚ ਬੰਦੇ ਕਿਸੇ ਕਿਸੇ ਨੂੰ ਮਿਲਦਾ।
ਲੈ ਜਿੱਦਾਂ
ਕਿਉਂਕਿ ਆਮ ਤੌਰ ਤੇ ਸਾਰੇ ਬੰਦੇ ਬਿਜ਼ੀ ਹੁੰਦੇ।
ਜਿੱਦਾਂ ਸੋਨੂ ਵੀਰ।
ਫੜ ਫੜ ਕੇ ਰੱਖਣ ਦੇ ਇਹਨਾਂ ਨੂੰ
ਤੇ
ਮੈਂ ਕਿਹਾ ਅਸੀਂ ਤੇ ਜਾਣ ਦੀ ਤਿਆਰੀ ਕਰਨ ਡਏ ਤੁਸੀਂ ਧੱਕੇ ਨਾਲ ਫੇਰ ਸਾਡੇ ਕਰਮਾਂ 'ਚ ਡੋਡੀਆਂ ਤੁਹਾਡੀ ਡੋਡੀ ਤੇ ਲਿਖਿਆ ਖਾਣੇ ਵਾਲੇ ਦਾ ਨਾਂ ਆਪਣੇ ਤਾਂ ਦਾਣੇ ਦਾਣੇ ਤੇ ਲਿਖਿਆ
ਫੜ ਫੜ ਕੇ ਰੱਖਣ ਦੇ ਧੱਕੇ ਨਾਲ ਚੱਲ ਜਾਂਦੇ ਆ ਇਹ। ਮੂੰਗਫਲੀ ਮੂੰਗਫਲੀ ਪੇ ਲਿਖਾ ਹੁਆ ਹੈ ਖਾਣੇ ਵਾਲੇ ਦਾ
ਡੋਡੀ ਡੋਡੀ ਤੇ ਲਿਖਿਆ ਖਾਣੇ ਖਾਣੇ ਵਾਲੇ ਦਾ ਨਾਂ
ਚਲੋ ਖਾਓ ਮੂੰਗਫਲੀਆਂ ਆਏ ਹਾਏ ਸਾਹਿਬ ਵੀ ਖਾਣ ਡਿਆ ਹੈ।
ਹੂੰ ਸਾਹਿਬ ਨੂੰ ਅੱਗੇ ਅੱਗ-
ਬੜਾ ਮਜ਼ਾ ਆਉਂਦਾ ਸਿਆਲ ਦੇ ਵਿੱਚ ਮੂੰਗਫਲੀ ਚੱਬਣ ਦਾ ਹਨਾ।
ਤੁਹਾਡੇ ਤੋਂ ਪਹਿਲਾਂ ਤੁਸੀਂ ਇਹ ਕੈਮਰਾ ਫੜ ਸਕਦਾ ਤਾਂ ਅਸੀਂ ਜਾਂਦੇ ਮੁਕਾ ਦੇਣੀ ਆ
ਸਾਹਿਬ ਦੇ ਅੱਗੇ ਫੇਸ ਦੇ ਅੱਗੇ ਕੈਮ ਸੇ ਸਾਹਿਬ ਦੇ ਅੱਗੇ ਫੇਸ ਦੇ ਅੱਗੇ ਕੈਮਰਾ ਕਰਕੇ ਪੁੱਛਿਓ ਕਿ ਕੌਣ ਕੌਣ ਵੇਖੀ ਨੇ ਉਸੇ ਵੇਲੇ ਵੇਖੀ ਜਾਣਾ ਉਹਦੇ ਵੱਲ।
ਹੂੰ ਸਾਹਿਬਜੀਤ ਆ ਕੌਣ ਆ ਆ ਕੌਣ ਆ?
ਮਾਮਾ ਚਿੱਟਾ
ਜੀਤਾ ਮੈਂ ਨੀ ਮਾਮੀ ਮੈਂ ਮਾਮੀ ਨਹੀਂ ਆ ਹੈਂ ਮੈਂ ਮਾਮੀ ਨਹੀਂ
ਉਹ ਮਾਮੂ ਉਹ ਜੀਤਾ ਆ ਨਹੀਂ ਮਾਮੀ ਨਹੀਂ ਕਹਿਣਾ ਨਹੀਂ ਆਉਂਦਾ ਫਿਰ ਤੈਨੂੰ
ਉਹ ਕੌਣ ਆ ਸਾਹਿਬ ਸਾਹਿਬ ਉਹ
ਮਾਮੀ
ਮਾਮੀ ਆ
ਕੌਣ ਆ?
ਦੀਦੀ।
ਆ ਕੌਣ ਆ?
ਉਹ ਕੌਣ ਆ
ਦੀਦੀ। ਤੇ ਆ ਕੌਣ ਆ? ਤੂੰ ਨਾ ਬੋਲ ਵੇਖੀ ਆ ਕੌਣ ਆ?
ਭਾ
ਵਾਹ
ਹਾਂ।
ਮਤਲਬ ਕਿ ਬਾਕੀ ਸਾਰਿਆਂ ਨੂੰ
thank you.
ਕੱਲੀ ਮੈਂ ਕੱਲੀ ਜੀਤਾ ਮੈਂ ਸਾਰਿਆਂ ਦੀ ਜੀਤਾ ਹੀ
ਰਿਸਪੈਕਟ ਆ ਕਿ ਸਿਰਫ ਤੁਹਾਨੂੰ
ਮੈਂ ਕੌਣ ਆ
ਆ ਮੈਂ ਸਾਰਿਆਂ ਦੇ ਕਿਉਂ ਕਹਿੰਦੇ ਜੀਤਾ ਹੀ
ਚਲੋ
ਸਾਹਿਬ ਮੈਂ ਕੌਣ ਵਾ?
ਆ।
ਮੈਂ ਕੌਣ ਆ? ਦੀਪੀ। ਮਾਮੀ ਕੇ ਮੰਮਾ ਕੇ ਮੰਮੀ। ਮਾਮੀ।
ਚਲੋ ਫਿਰ ਹੁਣ ਸਾਨੂੰ ਜੋ ਦੋ ਛੁੱਟੀਆਂ।
ਛੁੱਟੀਆਂ ਦੋ
ਉਹ ਬਹਿ ਜਾਓ ਹਾਂ।
ਛੁੱਟੀਆਂ ਤੁਹਾਨੂੰ ਇਦਾਂ ਕਿੱਦਾਂ ਦੇ ਦਈਏ ਤੁਸੀਂ ਹੈਂ ਦੱਸ।
ਨਹੀਂ ਨਹੀਂ ਮੈਂ ਤੁਹਾਨੂੰ ਦੱਸਿਆ ਨਾ ਮੈਂ ਜਾ ਕੇ ਜੇ ਵਰਦੀ ਧੋਣੀ ਆ। ਫਿਰ ਇਹਨਾਂ ਨੇ ਸੁਕਾਉਣੀ ਆ ਫਿਰ ਸਵੇਰੇ ਸਕੂਲੇ ਪਾਉਣੀ ਆ।
ਛੁੱਟੀਆਂ ਚਾਹੀਦੀਆਂ ਵਾ?
ਇਸ ਕਰਕੇ ਅੱਜ ਅੱਜ ਲੇਟ ਹੋ ਗਏ ਆ ਤੇ ਫਿਰ ਤਾਂ ਕਰਕੇ ਮੈਂ
ਜਾਓ ਫਿਰ।
ਲੇਟ ਹੋ ਗਏ ਆ ਦੱਸ ਤੁਸੀਂ ਭਲਾ ਹੁਣ ਸਵੇਰੇ ਜਾਇਓ ਹੁਣ ਰਾਤ ਨੂੰ ਨਹੀਂ ਤੁਰੀਦਾ ਹੁੰਦਾ। ਹੈ?
ਜਾਣਾ ਬਹੁਤ ਕਿਤੇ 2 ਘੰਟੇ ਬਾਅਦ ਹੀ ਵਿੱਤ ਤੇ
ਆਹੋ
ਜਾਣ ਕੇ ਨੀ ਵਰਦੀ ਧੋ ਕੇ ਆਏ ਮੰਮੀ
ਅਸੀਂ ਗੱਡੀ ਸਟਾਰਟ ਹੀ ਕਰਨੀ ਆ ਹਲੇ ਤੇ ਅਜੇ ਉਹ ਬੈਲਟ ਜੀ ਦਾ ਅਲਾਰਮ ਹੀ ਵੱਜਦਾ ਰਹਿੰਦਾ ਟੂੰ ਟੂੰ ਇੱਕ ਮਿੰਟ ਵੱਜਣਾ ਤਾਂ ਅਸੀਂ ਘਰ ਪਹੁੰਚ ਜਾਂਦੇ ਆ।
ਹੂੰ।
ਤੇ ਬਸ।
ਚਲੋ ਠੀਕ ਆ ਭਾਈ ਤੁਹਾਡੀ ਮਰਜ਼ੀ ਆ
ਆ ਲਓ ਵੀ ਸਾਡੇ ਵੱਲੋਂ ਗੱਡੀ ਦਾ ਸਗਨ
ਲੈ
ਲੈ ਉਹ ਨਹੀਂ ਨਹੀਂ
ਗ- ਮਨਾ ਨਹੀਂ ਕਰਨਾ ਨਾ ਨਾ ਸੁੱਕੀ ਸੰਗ ਗੱਡੀ ਨਾ ਮੈਂ ਆਈ ਘਰ ਏਦਾਂ ਨਹੀਂ ਚੱਲ ਕੋਈ ਨਹੀਂ ਤੁਹਾਡਾ
ਆਹੀ ਪਰਸ ਘਰ ਛੱਡ ਆਏ ਇਸ ਕਰਕੇ ਤੁਹਾਡੇ ਤੋਂ ਨਹੀਂ ਲੈਣਾ ਕੁਛ
ਏਦਾਂ ਕਰਦੇ ਆ ਨਾ ਤੁਸੀਂ ਪਹਿਲਾਂ ਫੜੋ ਹਾਂ ਫਿਰ ਤੁਹਾਡੇ ਨਾਲ
ਘਰ ਜਾ ਕੇ ਘਰੋਂ ਲੈ ਲਾਂਗੇ ਆਹੋ
ਬਾਅਦ ਚ ਬਾਅਦ ਚ ਬਾਅਦ ਚ ਆਂਟੀਆਂ
ਕਰਦੇ ਹਿਸਾਬ ਕਿਤਾਬ
ਇਹ ਤਾਂ ਗੱਡੀ ਨਵੀਂ ਦਾ ਸਗਨ ਆ ਨਹੀਂ ਨਹੀਂ ਇਹ ਸਗਨ ਆ ਇਹ ਨਹੀਂ
ਲੈਣ ਦੇਣਾ ਜੇ
ਓ ਯਾਰ ਕੀ ਆ?
ਮੇਰੀ ਗੱਲ ਸੁਣੋ ਥੋੜੇ ਕਰ ਦੋ 10
ਲੈ ਲਓ ਲੈ ਲਓ ਕੋਈ ਗੱਲ ਨਹੀਂ।
ਚੱਲ
ਇਹ ਤਾਂ
10 ਰੁਪਏ ਕਰ ਦੋ
ਥੋੜੇ ਕਰਦਾ
ਥੋੜੇ ਹੀ ਕਰਨੇ।
ਹਾਂ
ਚਲੋ ਆਲੋ ਵੱਖਰੇ ਵੱਖਰੇ ਕਰਦੇ
ਅੱਲਾ ਕਰ ਦਿੱਤਾ ਕਰਦਾ
ਥੋੜੇ ਕਰ ਦੋ ਨਾ ਇੰਨੇ
ਨਹੀਂ ਨਹੀਂ ਥੋੜੀ ਆ ਭਾਬੀ ਨੇ ਆਈ। ਆ ਫੜੋ।
ਤੁਹਾਡਾ ਕਿਹੜਾ ਸਗਨ ਦੱਸ ਕਾਹਦਾ?
ਚੱਲ ਕੋਈ ਗੱਲ ਨਹੀਂ ਸਗਨ ਕਿਉਂ ਨਹੀਂ ਆ, ਨਵੀਂ ਆਈ
ਸਗਨ ਬੰਦਾ ਵਾ ਦੱਸ ਤੂੰ ਉੱਥੋਂ ਆਇਆ ਨਹੀਂ ਮੂੜਾ ਤੋਂ?
ਥੋੜਾ ਥੋੜਾ ਕਰ ਦੋ
ਵਰਿਆ ਹੀ ਮੂੜਾ ਤੋਂ ਵਰਿਆ ਹੀ ਨਹੀਂ ਆਇਆ।
ਤੇਲ ਫੂਕ ਕੇ
ਮੇਰੀ ਗੱਲ ਸੁਣੋ ਥੋੜਾ ਥੋੜਾ
ਹਾਂ ਤੇ
ਹਾਂਜੀ।
ਕਰ ਦੋ ਚੱਲ ਸ਼ਗਨ ਹੀ ਦੇਣਾ ਤੁਸੀਂ 100 100 ਰੁਪਏ ਦੇ ਦਿਓ
ਨਹੀਂ ਨਹੀਂ
ਤੂੰ ਰੱਖ ਤੈਨੂੰ ਮੈਂ ਦਿੱਤਾ ਨਾ ਚੁੱਪ ਕਰਕੇ ਏਦਾਂ ਨਹੀਂ ਕਰੀਦਾ ਹੋਈਦਾ ਕੋਈ ਤਮਾਸ਼ਾ ਵੀ ਹੁੰਦਾ
ਤੇ thank you ਤੁਹਾਡਾ ਤੁਸੀਂ ਆਪਣੀ ਗੱਡੀ ਦੇ ਚਰਨ ਜਿਹੜੇ ਸਾਡੇ ਘਰ ਪਵਾਏ।
ਰੋਟੀਆਂ ਖਾਧੀਆਂ ਆਣ ਕੇ
ਅਸੀਂ ਤਾਂ ਸਭ ਤੋਂ ਪਹਿਲਾਂ ਹੀ ਆਖਿਆ ਸੀ ਵੀ ਇੱਧਰ ਆਉਣਾ ਵਾ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਫਿਰ ਅਸੀਂ ਇੱਧਰ ਆਉਣਾ ਇਹ ਸੋਚਿਆ ਸੀ। ਫਿਰ ਜਦੋਂ ਆਂਟੀ ਚੱਲ ਗਏ ਵਿਆਹ ਫਿਰ ਅਸੀਂ ਆਖਿਆ ਵੀ ਹੁਣ ਆਉਣਗੇ ਘਰ ਤੇ
ਠੀਕ ਆ
ਨਹੀਂ ਫਿਰ ਉਹ
ਫਿਰ
ਵਿੱਚ ਵਿਆਹ ਪੈ ਗਿਆ ਨਾ ਚਲੋ ਕੋਈ ਗੱਲ
ਮਜ਼ਾ ਵੀ ਨਹੀਂ
ਨਾ ਆਂਟੀ ਨੇ ਹੁਣ
ਨੀ।
ਨਾਲੇ ਫਿਰ ਮੰਮੀ ਨੇ ਵੀ ਮਨ ਚ ਟੁੱਟ ਜਾਣਾ ਫਿਰ
ਆਂਟੀ ਦੇ ਹੱਥਾਂ ਦੀਆਂ ਹੁਣ ਜਵਾਰ ਦੀਆਂ ਰੋਟੀਆਂ ਖਾਧੀਆਂ ਕਿੰਨਾ ਮਜ਼ਾ ਆਇਆ ਖਾਣ ਦਾ ਸਾਗ ਖਾਧਾ
ਆਹੋ
ਕਿੰਨੀਆਂ ਖਾਧੀਆਂ ਸੱਚੋ ਸੱਚ ਦੱਸਿਓ
ਮੈਂ ਜਵਾਰ ਦੀਆਂ ਰੋਟੀਆਂ ਜਿਹੜੀਆਂ ਨਾ
ਇਹਨਾਂ ਦੀ ਕੋਈ ਗਿਣਤੀ ਨਹੀਂ ਮੈਂ ਸਿਰਫ ਦੋ ਖਾਧੀਆਂ
ਕਿੰਨੇ ਸਾਲਾਂ ਬਾਅਦ?
ਅੱਠ ਰੋਟੀਆਂ ਖਾਧੀਆਂ ਜਵਾਰ ਦੀਆਂ ਅੱਠ ਰੋਟੀਆਂ ਜਵਾਰ ਦੀਆਂ।
ਆਏ ਮੈਂ ਅੱਜ
ਕਿੰਨੇ ਸਾਲਾਂ ਬਾਅਦ ਖਾਧੀਆਂ
ਬੜਾ ਟਾਈਮ ਹੋ ਗਿਆ।
ਇਹ ਵੇਖਿਓ ਜਦੋਂ
ਜਵਾਰ ਦੀਆਂ ਰੋਟੀਆਂ ਨਾਲ ਸਰੋਂ ਦਾ ਸਾਗ ਨਾਲ ਮੱਖਣ।
ਨਹੀਂ ਅੱਜ ਖਾਧੀਆਂ ਆਂਦੀਆਂ
ਆਹੋ ਅਦਰਕ ਦਾ ਅਚਾਰ।
ਨਾਲ ਅਦਰਕ ਦਾ ਅਚਾਰ
ਆਹ ਤੇ ਗਰਮ ਗਰਮ ਗਰਲ ਗਰਲ ਲੰਘਦੀਆਂ ਜਾਂਦੀਆਂ ਸੀ ਮੱਖਣ ਨਾਲ
ਬਹੁਤਾ ਮਜ਼ਾ ਆਇਆ ਬਹੁਤਾ ਹੀ। ਪਹਿਲਾਂ ਮੈਂ ਸੰਗ ਸੰਗ ਡਿਆ ਖਾਣ ਵੀ ਦੋ ਕੁ ਖਾਣੀਆਂ।
ਬਹੁਤ ਮਜ਼ਾ ਬਹੁਤਾ ਮਜ਼ਾ ਆਇਆ
ਮੈਂ ਮੈਨੂੰ ਕੋਈ ਨਾ ਕਹਿੰਦਾ ਵੀ ਬ- ਬ- ਬਸ ਕੇ ਹੋਰ ਲੈਣੀ ਆ। ਮੇਰੇ ਕੋਲ ਬਗੈਰ ਬਣਾਏ
ਰੋਟੀ ਪਾਣੀ ਦੇ ਵਿੱਚ ਸੰਗ ਨਹੀਂ ਕਰਨੀ ਚਾਹੀਦੀ ਜਦੋਂ ਖਾਸ ਕਰਕੇ
ਨਹੀਂ
ਪਰ ਇਹ ਆ ਵੀ ਅੰਡਿਆਂ
ਉਦੋਂ ਜਦੋਂ ਸਵਾਦ ਲੱਗਣ ਦੀ ਹੋਵੇ।
ਇਹ ਰੋਟੀਆਂ ਬਾਅਦ ਵਿੱਚ ਮਰੋੜਾ ਵੀ ਚਾੜਦੀਆਂ ਹੁੰਦੀਆਂ ਵਾ ਮੇਰੀ
ਦੇ ਖੁੱਲਾ ਸਾਗ ਮੇਰੀ ਵਾਰੀ ਆਉਂਦੀ ਅੰਡਿਆਂ ਦੇ ਵੀ ਖੁੱਲ੍ਹਾ ਸਾਗ ਬਣਿਆ ਵਾ ਜਿੰਨਾ ਮਰਜ਼ੀ ਖਾਓ। ਤੇ ਮਜ਼ਾ ਆ ਗਿਆ
ਅਜੇ ਤੇ ਸੋਨੂੰ ਇਹ ਸਾਗ ਦਾ ਉਦੋਂ ਬੜਾ ਮਜ਼ਾ ਆਉਣਾ।
ਮੈਨੂੰ ਲੱਗ ਗਿਆ ਸੀ ਪਤਾ ਮੈਂ ਸੋਨੂੰ ਵੀਰ ਹੁਣ ਪੂਰੇ ਨਜ਼ਾਰੇ ਨਾਲ ਰੋਟੀ ਖਾਣੇ ਵਾ ਇਸੇ ਕਰਕੇ ਮੈਂ ਕਿਹਾ
ਓਏ ਮੇਰੀ ਗੱਲ ਸੁਣੋ। ਇਹ ਸਾਗ ਦਾ ਸਵੇਰੇ ਸਵੇਰੇ ਉਦੋਂ ਬੜਾ ਮਜ਼ਾ ਆਉਣਾ ਜਦੋਂ ਜੀਤਾ ਦੇ ਹੱਥ ਦਾ ਨਾਲ ਦਹੀਂ ਖਾਧਾ
ਕੋਈ ਨਹੀਂ ਸਵੇਰੇ ਤੁਸੀਂ ਇੰਜ ਕਰਿਓ
ਵੇਖੀ ਨਾ ਤੇਰੇ ਆਪਣੇ ਘਰ ਦਾ ਦਹੀਂ ਨਹੀਂ ਸਵਾਦ
ਹਨਾ?
ਸਾਗ ਜਾਂ ਡੱਬੇ 'ਚ ਪਾ ਕੇ ਲਾਇਓ ਤੇ ਉੱਥੇ ਆਣ ਕੇ ਦਹੀਂ ਖਾ ਲਿਓ ਤੇ ਜਾਂ ਉਧਰੋਂ ਸਾਗ ਦਹੀਂ ਲਾਇਓ
ਦਹੀਂ ਤੇ ਸਾਗ ਬਹੁਤਾ ਹੀ ਜ਼ਿਆਦਾ ਸਵਾਦ ਲੱਗਦਾ।
ਇਹਨਾਂ ਨੂੰ ਆਪਣੇ ਘਰ ਦਾ ਦਹੀਂ ਨਹੀਂ ਸਵਾਦ ਲੱਗਦਾ।
ਕਣਕ ਦੀ ਰੋਟੀ ਨਾਲ
ਉੱਧਰ ਦਾ ਸਵਾਦ ਲੱਗਦਾ।
ਉਹ ਤੁਹਾਡੇ ਘਰ ਦਾ ਦਹੀਂ ਸਵਾਦ ਲੱਗਦਾ।
ਇੰਜ ਕਰੋ ਤੁਸੀਂ ਦੁੱਧ ਫੜਾਇਆ ਕਰੋ ਸਵੇਰੇ ਮੈਂ ਉੱਧਰ ਜਾਗ ਲਾ ਦਿਆ ਕਰੂੰਗੀ ਤੇ ਦਹੀਂ ਲਾਇਆ ਕਰੋ
ਮੈਂ ਤਾਂ ਕਿਹਾ ਦੁੱਧ ਫੜਾਇਆ ਕਰੋ ਇਹਨਾਂ ਨੂੰ ਸ਼ਾਮਾਂ ਨੂੰ। ਦਹੀਂ ਦਹੀਂ ਲੈਣ ਦਾ ਸਵੇਰੇ।
ਪਹਿਲਾਂ ਇਹਨਾਂ ਭਾਬੀ ਨੇ ਇਹ ਨਹੀਂ ਕਿਹਾ ਕਿ ਕੋਈ ਗੱਲ ਨਹੀਂ ਉਧਰੋਂ ਦਹੀਂ ਲਾਇਆ ਕਰੋ ਆਂਦੇ ਦੁੱਧ ਫੜਾਇਆ
ਆਹੋ ਆਹੋ।
ਨਹੀਂ ਮੈਂ ਨਹੀਂ ਕਿਹਾ ਵੀ ਹੁਣ ਦੁੱਧ ਸਾਡਾ ਵੀ ਮੁੱਲ ਦਾ ਵਾ ਨਾ ਤਾਂ ਕਰਕੇ
ਉਹ ਆਪ ਮੁੱਲ ਦਾ ਲੈਣ ਡੇ ਆ।
ਭਾਵੇਂ ਬੋਲਦਾ ਹੋਵੇ
ਆਹੋ
ਹਾਂ
ਮੈਂ ਇੰਨੀ ਗੱਲ
ਹਨਾ ਸੋਨੂੰ ਵੀਰ ਜੀ ਸਮਝ ਗਏ ਨਾ
ਇਹਨੇ ਨਹੀਂ ਆਖਿਆ ਵੀ ਦੋ ਕਿਲੋ ਹੋਰ ਮੁੱਲ ਲੈ ਲਾਂਗੇ ਹਨਾ
ਮੈਂ ਇੱਕ ਮਿੰਟ ਮੈਂ ਇੰਨੀ ਗੱਲ ਪਹਿਲਾਂ ਕਹੀ ਇੰਨੀ ਗੱਲ ਪਹਿਲਾਂ ਕਹੀ ਤੂੰ ਸੁਣੀ ਨੀ ਮੇਰੀ ਗੱਲ ਵਲੌਗ ਸੁਣ ਲਿਆ ਸਵੇਰੇ ਮੈਂ ਕਿਹਾ ਸੀ ਵੀ ਜਾਂ ਤੁਸੀਂ ਸਾਗ ਇੱਥੋਂ ਸਵੇਰੇ ਲਾਇਓ ਉੱਥੇ ਦਹੀਂ ਲੈ ਜਿਓ
ਹਾਂ।
ਤੁਸੀਂ ਇਹ ਕਿਉਂ
ਦਹੀਂ ਲੈ ਜਾਓ
ਖਾ ਲਿਓ ਤੇ ਜਾਂ ਫਿਰ ਤੁਸੀਂ ਉੱਥੋਂ ਦਹੀਂ ਲਾਇਓ ਇੱਥੇ ਆਣ ਕੇ ਸਾਗ
ਨਹੀਂ
ਇੱਥੇ ਖਾ ਲਿਓ।
ਨਾਲ ਖਾ ਲਿਓ ਮੈਂ ਆ ਵੀ ਗੱਲ
ਤੁਸੀਂ
ਐਵੇਂ ਨਾ ਗੱਲ ਚੁੱਕਿਆ
ਕਹੀ
ਇਹ ਕਿਉਂ ਨਹੀਂ ਕਿਹਾ ਕਿ ਕੋਈ ਗੱਲ ਨਹੀਂ ਸਾਗ ਹੀ ਉੱਥੇ ਬਣਾ ਲਾਂਗੇ।
ਕਰੋ।
ਹਨਾ ਸੋਨੂੰ ਵੀਰ ਜੀ
ਆਹੋ ਇਹ ਵੀ ਨਹੀਂ ਕਹਿ ਰਿਹਾ
ਸਾਗ ਤਾਂ ਬਣਿਆ ਵਾ ਹੁਣ
ਮੈਂ ਮੈਂ ਕਹਿ ਨਹੀਂ ਸਕਦੀ ਕਿਉਂਕਿ ਮੇਰਾ ਬਣਾਉਣ ਦਾ ਟਾਈਮ ਨਹੀਂ ਲੱਗਦਾ ਮੈਂ ਝੂਠਾ ਲਾਰਾ ਨਹੀਂ ਲਾ ਸਕਦੀ।
ਚਲੋ ਕੋਈ ਨਹੀਂ
ਚਲੋ ਠੀਕ ਆ ਓਕੇ ਬਾਏ ਸਤਿ ਸ੍ਰੀ ਅਕਾਲ ਸਾਰਿਆਂ ਨੂੰ
ਚਲੋ ਠੀਕ ਆ ਭੂਆ ਬੜਾ ਵਧੀਆ
ਸਤਿ ਸ਼੍ਰੀ ਅਕਾਲ ਜੀ
ਬਾਏ
ਲੱਗਾ ਵੀਰ ਜੀ ਹੁਣੀ ਗੱਡੀ ਲੈ ਕੇ ਸਾਡੇ ਘਰੇ ਨਵੇਂ ਘਰ ਆਏ। ਨਵੀਂ ਗੱਡੀ ਨਵੇਂ ਘਰ ਲੈ ਕੇ ਆਏ।
ਹਾਂ ਨਵੀਂ ਗੱਡੀ ਨਵੇਂ ਘਰ
ਬੁਆ।
ਹੁਣ ਆ ਤੂੰ ਸਫਾਈ
ਬੁਆ।
ਸਫਾਈ ਕਰਕੇ ਜਾਓਗੇ?
ਹਾਂ
ਆਹੋ
ਚੰਗਾ ਜੀ।
ਸਤਿ ਸ਼੍ਰੀ ਅਕਾਲ ਹਾਂ ਫੇਰ
ਸਫਾਈ ਕਰਾ ਲਈ ਹੁਣ ਕੈਮਰਾ ਬੰਦ ਕਰ
ਠੀਕ ਐਦਾਂ ਕਹਿ ਦੋ।
ਕਰਦੇ ਹਾਂ।
ਰਜਾਈ ਲੈ ਜਾਈਏ ਚੁੱਕ ਕੇ ਤੇ ਬਾਹਰ ਝਾੜ ਕੇ ਆਈਏ
ਉਹ ਭਰਾਵਾ।
ਆਏ ਨਿਕਲੋ ਬਾਹਰ।
ਦੀਦੀ ਨੇ ਆਪਣੇ ਦਾਦੀ ਨਾਲ ਵੀ ਵੱਟ ਪੁੜਕਵਾ
ਇਹ ਲਲਕਾਰੇ ਬੜੇ ਮਾਰਨ ਡਿਆ ਕੀ ਗੱਲ ਕੀ ਆ
ਤਾਜੀ ਨੇ ਬੜਕ ਮਾਰ ਦੇ ਬੁਆ ਕਰ ਦੇ। ਮੈਂ ਚੱਲ ਗਿਆ ਹੁਣ।
ਚਲੋ ਠੀਕ ਆ।
ਇੱਕ ਗੰਢੀਆਂ ਬੜੀਆਂ ਗੰਦੀਆਂ ਹੁੰਦੀਆਂ ਸਾਡੇ ਆ ਕੱਚਾ ਥਾਂ ਕਰਕੇ। ਕੱਚੇ ਕਰਕੇ ਤੇ ਜੀਅ ਨੀ ਕਰਦਾ ਨਵੀਂ ਗੱਡੀ ਦੇ ਵਿੱਚ ਪੈਰ ਰੱਖਣ ਨੂੰ ਵੀ। ਜਾਂ ਧੋਤੀਆਂ ਹੋਣ ਨਾ ਤੇ ਜੀਅ ਨੀ ਕਰੇਗਾ ਪੈਰ ਰੱਖਣ ਨੂੰ। ਨਹੀਂ ਨਹੀਂ ਕਹਿੰਦੀ ਕੋਈ ਗੱਲ ਨਹੀਂ ਲਵਾਂਗੇ। ਇੱਥੇ ਤਾਂ ਨਾ ਪੈਰ ਰੱਖਿਆ ਕਰੋ ਮਤ ਲਾਂ ਪੁੱਟ ਕੇ ਥੱਲੇ ਰੱਖਿਆ ਕਰੋ।
ਬਾਏ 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 ਆਂਟੀ ਜੀ ਲੈ ਚਲੇ ਨਾਲ ਹੀ।